ਸਫਲ ਉਹੀ ਹੁੰਦੇ ਨੇ ਜੋ ਕੁਝ ਕਰਨਾ ਜਾਣਦੇ ਨੇ, ਜਿੱਤਦੇ ਉਹੀ ਨੇ ਜੋ ਹਾਰਨਾ ਜਾਣਦੇ ਨੇ। ਐਵੇਂ ਗੱਲਾਂ ਨਾਲ ਮਹਿਲ ਨਹੀਂ ਉਸਰਦੇ, ਸਮਾਂ ਵੀ ਉਹਨਾਂ ਦਾ ਗੁਲਾਮ ਬਣ ਜਾਂਦਾ ਹੈ ਜੋ ਜ਼ਿੰਦਗੀ 'ਚ ਕੁਝ ਕਰਨਾ ਜਾਣਦੇ ਨੇ। ਤੁਸੀਂ ਵੇਖ ਰਹੇ ਹੋ Rubroo ਪ੍ਰੋਗਰਾਮ। ਮੈਂ ਸੁਖਬੀਰ ਆਪ ਸਭ ਦਾ ਸਵਾਗਤ ਕਰਦੀ ਹਾਂ Rubroo ਪ੍ਰੋਗਰਾਮ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Rubroo ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਦੇ Rubroo ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕਰਕੇ ਨਾਮਨਾ ਖੱਟਿਆ ਹੁੰਦਾ, ਮੰਜ਼ਲਾਂ ਸਰ ਕੀਤੀਆਂ ਹੁੰਦੀਆਂ ਨੇ। ਅੱਜ ਦਾ Rubroo ਪ੍ਰੋਗਰਾਮ ਹੈ ਬਹੁਤ ਹੀ ਖਾਸ। ਅੱਜ ਦਾ Rubroo ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਛੋਟੀ ਜਿਹੀ ਪ੍ਰੇਰਨਾਦਾਇਕ ਕਹਾਣੀ ਸੁਣਾਉਣੀ ਚਾਹਾਂਗੀ। ਕਹਾਣੀ ਫਿਰੋਜ਼ਪੁਰ ਜ਼ਿਲ੍ਹੇ ਦੇ ਉਸ ਵਿਦਿਆਰਥੀ ਦੀ ਹੈ ਜਿਸ ਨੇ 8ਵੀਂ ਜਮਾਤ ਵਿੱਚੋਂ 97% ਨੰਬਰ ਲੈ ਕੇ ਜ਼ਿਲ੍ਹੇ ਭਰ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਉਸ ਸਮੇਂ ਦੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਉਹਨਾਂ ਕੋਲੋਂ ਪੁੱਛਿਆ ਗਿਆ ਕਿ ਤੁਸੀਂ ਵੱਡੇ ਹੋ ਕੇ ਕੀ ਬਣੋਗੇ? ਉਹਨਾਂ ਨੇ ਭਾਵੁਕ ਹੋ ਕੇ ਜਵਾਬ ਦਿੱਤਾ ਕਿ ਮੈਂ ਵੱਡਾ ਹੋ ਕੇ ਡੀਸੀ ਬਣਨਾ ਚਾਹੁੰਦਾ ਤੇ ਆਪਣੇ ਮਾਂ-ਬਾਪ ਦਾ ਨਾਂ ਰੌਸ਼ਨ ਕਰਨਾ ਚਾਹੁੰਦਾ। ਕਹਿੰਦੇ ਨੇ ਕਿ ਜੇਕਰ ਕੋਈ ਕੰਮ ਲਗਨ ਤੇ ਮਿਹਨਤ ਨਾਲ ਕੀਤਾ ਜਾਂਦਾ ਹੈ ਤੇ ਉਸ ਦੇ ਵਿੱਚ ਸਫਲਤਾ ਜ਼ਰੂਰ ਹਾਸਲ ਹੁੰਦੀ ਹੈ। ਫਿਰ ਉਸ ਵਿਦਿਆਰਥੀ ਨੇ ਲਗਾਤਾਰ ਮਿਹਨਤ ਕਰਨੀ ਸ਼ੁਰੂ ਕੀਤੀ, ਆਪਣੀ MBBS ਦੀ ਪੜ੍ਹਾਈ ਪੂਰੀ ਕੀਤੀ ਤੇ ਡਾਕਟਰ ਬਣ ਗਏ। ਇੱਥੇ ਹੀ ਬਸ ਨਹੀਂ, ਲਗਭਗ 3.5 ਸਾਲ ਮੈਡੀਕਲ ਅਫਸਰ ਵਜੋਂ ਸੇਵਾਵਾਂ ਦਿੱਤੀਆਂ। ਪੰਜਾਬ ਸਰਕਾਰ ਦੇ ਅੰਡਰ ਉਹਨਾਂ ਨੇ ਮੈਡੀਕਲ ਅਫਸਰ ਵਜੋਂ ਸੇਵਾਵਾਂ ਦਿੰਦੇ ਆਪਣੀ ਲਗਨ ਤੇ ਮਿਹਨਤ ਜਾਰੀ ਰੱਖੀ। ਕਹਿੰਦੇ ਨੇ ਹਿੰਮਤ ਜਿਸ ਕੰਮ ਨੂੰ ਲੱਕ ਬੰਨ ਖਲੋਵੇ, ਸੁੱਕਾ ਕੰਡਾ ਵੀ ਖਿਲ ਕੇ ਗੁਲਦਸਤਾ ਹੋਵੇ। ਫਿਰ ਉਹਨਾਂ ਨੇ UPSC ਦੇ ਐਗਜ਼ਾਮ ਦੇ ਵਿੱਚ ਸਫਲਤਾ ਹਾਸਲ ਕੀਤੀ ਤੇ IAS ਬਣੇ ਤੇ ਅੱਜ ਉਹ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ। ਬਿਨਾਂ ਕਿਸੇ ਦੇਰੀ ਦੇ ਮਿਲਦੇ ਹਾਂ doctor Himanshu Aggarwal IAS, deputy commissioner Jalandhar. Sir, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਮੈਡਮ, ਬਹੁਤ ਬਹੁਤ ਧੰਨਵਾਦ।
ਸਰ, ਅੱਜ ਅਸੀਂ ਤੁਹਾਡੇ ਜ਼ਿੰਦਗੀ ਦੇ ਨਾਲ ਜੁੜੀਆਂ ਗੱਲਾਂ, ਤੁਹਾਡੇ ਸਫ਼ਰ, ਤੁਹਾਡੇ ਤਜਰਬੇ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕਰਾਂਗੇ। ਔਰ ਜਿਵੇਂ ਮੈਂ ਪ੍ਰੋਗਰਾਮ ਦਾ ਆਗਾਜ਼ ਕੀਤਾ, ਇੱਕ ਪ੍ਰੇਰਨਾਦਾਇਕ ਕਹਾਣੀ। ਕੁਝ ਇਨਸਾਨ ਇਦਾਂ ਦੇ ਹੁੰਦੇ ਨੇ, ਸਫ਼ਰ ਅਖਤਿਆਰ ਕਰਦੇ ਨੇ, ਕੁਝ ਸਖਤ ਮਿਹਨਤ ਕਰਕੇ ਮੰਜ਼ਲਾਂ ਤੱਕ ਪਹੁੰਚ ਜਾਂਦੇ ਨੇ। ਤੁਹਾਡੀ ਕਹਾਣੀ ਤੁਹਾਡੀ ਜ਼ੁਬਾਨੀ, ਕਿਸ ਤਰ੍ਹਾਂ ਦਾ ਤਜਰਬਾ ਸੀ?
ਬਿਲਕੁਲ ਮੈਡਮ, ਮੈਂ ਫਿਰੋਜ਼ਪੁਰ ਦੇ ਵਿੱਚ, ਜਿਵੇਂ ਤੁਸੀਂ ਦੱਸਿਆ, ਉੱਥੇ ਮੇਰਾ ਜਨਮ ਹੋਇਆ ਸੀਗਾ। ਉਸ ਤੋਂ ਬਾਅਦ ਪੜ੍ਹਾਈ ਵੀ ਮੇਰੀ ਫਿਰੋਜ਼ਪੁਰ ਦੇ ਵਿੱਚ ਹੋਈ ਹੈ। ਫਿਰੋਜ਼ਪੁਰ ਬੜਾ ਪੁਰਾਣਾ ਇਤਿਹਾਸਿਕ ਸ਼ਹਿਰ ਹੈ, ਪਰ ਬਾਰਡਰ ਜ਼ਿਲ੍ਹਾ ਹੋਣ ਕਰਕੇ ਉਸ ਥੋੜ੍ਹੀ ਸੁਵਿਧਾਵਾਂ ਦੀ ਉਸ ਸਮੇਂ ਸਾਨੂੰ ਤਾਂ ਨਹੀਂ ਪਤਾ ਸੀ, ਬਟ ਘਾਟ ਸਾਨੂੰ ਹੁਣ ਲੱਗਦੀ ਹੈ ਕਿ ਉੱਥੇ ਥੋੜ੍ਹਾ ਐਕਸਪੋਜ਼ਰ ਵਗੈਰਾ ਘੱਟ ਸੀਗਾ।
ਜੀ।
ਹੁਣ ਜਿਵੇਂ ਤੁਸੀਂ ਦੱਸਿਆ, ਸਾਡੇ ਸਕੂਲ 'ਚ ਕੋਈ ਫੰਕਸ਼ਨ ਵਗੈਰਾ ਹੁੰਦੇ ਸੀ, ਕੋਈ ਐਨੂਅਲ ਇਵੈਂਟ ਹੁੰਦੇ ਸੀ, ਉੱਥੇ ਮੌਕੇ ਦੇ ਜਿਹੜੇ ਅਫਸਰ ਹੁੰਦੇ ਆ, ਡੀਸੀ ਸਾਹਿਬ, ਐਸਐਸਪੀ ਸਾਹਿਬ, ਇਹ ਆਉਂਦੇ ਹੁੰਦੇ ਸੀ। ਸਾਨੂੰ ਨਹੀਂ ਪਤਾ ਸੀਗਾ ਕਿ ਕੀ ਉਹਨਾਂ ਕੋਲ ਕੀ ਪਾਵਰਸ ਹੁੰਦੀਆਂ, ਕੀ ਕੰਟਰੋਲ ਹੁੰਦਾ, ਕਿਸ ਤਰ੍ਹਾਂ ਹੁੰਦਾ, ਬਟ ਸਾਨੂੰ ਇਹ ਪਤਾ ਸੀ ਕੋਈ ਚੰਗੇ ਅਹੁਦੇ ਵਾਲਾ ਕੋਈ ਇਨਸਾਨ ਹੈ।
ਜੀ।
ਐਂਡ ਜਦੋਂ ਸਾਡੇ ਸਕੂਲ ਦੇ ਇੱਕ ਫੰਕਸ਼ਨ 'ਚ ਆਏ ਸੀ, ਮੈਨੂੰ ਯਾਦ ਹੈ ਡੀ ਸਾਹਿਬ, ਜਦੋਂ ਜਿਵੇਂ ਤੁਸੀਂ ਦੱਸਿਆ ਮੈਂ 8ਵੀਂ ਕਲਾਸ 'ਚ ਸੀਗਾ ਉਦੋਂ, ਅਤੇ ਉਹਨਾਂ ਨੇ ਇੱਕ ਵਾਰੀ ਆਪਣੀ ਸਪੀਚ, ਮੈਨੂੰ ਯਾਦ ਹੈ, ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਡੇਲੀ ਲਾਈਫ 'ਚ ਜੋ ਡਿਸੀਜ਼ਨ ਲੈਂਦੇ ਆ, ਕੋਈ ਫਾਈਲ ਡੀਲ ਕਰਦੇ ਆ ਜਾਂ ਕੋਈ ਉਹਨਾਂ ਦਾ ਛੋਟਾ ਜਿਹਾ ਡਿਸੀਜ਼ਨ ਵੀ ਹੁੰਦਾ, ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ 'ਚ ਬਹੁਤ ਇੰਪੈਕਟ ਪਾਉਂਦਾ।
ਜੀ।
ਜਿਹੜੇ ਸਾਡੇ ਸ਼ਹਿਰ ਦੇ ਲੋਕ ਆ, ਸਾਡੇ ਜੀਵਨ 'ਚ ਇੰਨਾ ਇੰਪੈਕਟ ਆਉਂਦਾ, ਪੋਜ਼ੀਟਿਵ ਇੰਪੈਕਟ ਲੈ ਕੇ ਆ ਸਕਦੇ ਨੇ।
ਜੀ। ਜੀ।
ਉਹ ਇੱਕ ਚੀਜ਼ ਜਿਹੜੀ ਦਿਮਾਗ 'ਚ ਕਿਤੇ ਬੈਠ ਗਈ। ਐਂਡ ਜਦੋਂ ਮੈਂ ਇਸ ਤਰ੍ਹਾਂ ਟੋਪ ਕੀਤਾ ਬੋਰਡ ਐਗਜ਼ਾਮਸ ਦੇ ਵਿੱਚ, ਮੈਨੂੰ ਪੁੱਛਿਆ ਗਿਆ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ, ਤਾਂ ਬਿਨਾਂ ਸੋਚੇ ਸਮਝੇ, ਮਤਲਬ ਸਿਰਫ ਇਹ ਗੱਲ ਦਿਮਾਗ 'ਚ ਬੈਠੀ ਹੋਈ ਸੀ ਕਿ ਨਹੀਂ, ਤੁਸੀਂ ਕੁਝ ਇਸ ਤਰ੍ਹਾਂ ਦੀ ਚੀਜ਼ ਕਰੋ ਕਿ ਤੁਸੀਂ ਲੋਕਾਂ ਦੀ ਜ਼ਿੰਦਗੀ 'ਚ ਕੋਈ ਚੰਗਾ ਫਰਕ ਲਿਆ ਸਕੋ।
ਜੀ।
ਅਤੇ ਉਹ ਕਰਕੇ ਮੈਂ ਕਿਹਾ ਕਿ ਮੈਂ ਡੀਸੀ ਬਣਨਾ ਚਾਹੁੰਦਾ। ਹੁਣ 8ਵੀਂ ਕਲਾਸ 'ਚ ਸੀਗੇ, 13 ਜਾਂ 14 ਸਾਲ ਦਾ ਹੋਣਾ ਮੈਂ। ਫਿਰ ਧੀਰੇ ਧੀਰੇ ਜਿਵੇਂ ਤੁਸੀਂ ਦੱਸਿਆ ਕਿ ਮੈਂ ਅੱਗੇ ਜਬ 11ਵੀਂ 'ਚ ਹੋਏ ਤਾਂ ਕੀ ਲੈਣਾ ਹੈਗਾ, ਟੀਚਰਸ ਨੇ ਸੁਜੈਸਟ ਕਰਤਾ ਕਿ ਮੈਡੀਕਲ ਚੰਗਾ ਬੱਚਾ ਹੈ, ਮੈਡੀਕਲ ਲੈ ਲਵੇ।
ਜੀ।
ਮੈਡੀਕਲ ਲੈ ਲਿਆ, ਮੈਡੀਕਲ ਦੀ ਪੜ੍ਹਾਈ ਕਰ ਲਈ, ਕਲੀਅਰ ਹੋ ਗਿਆ। PMT ਸਾਡਾ ਐਗਜ਼ਾਮ ਹੁੰਦਾ ਸੀ ਉਦੋਂ। ਫਰੀਦਕੋਟ ਤੋਂ ਮੈਂ MBBS ਕੀਤੀ 2010 ਦੇ ਵਿੱਚ।
ਜੀ।
ਜਦੋਂ MBBS ਕਰ ਲਈ ਤਾਂ ਮਨ 'ਚ ਸੀਗਾ UPSC ਦੀ ਤਿਆਰੀ ਕਰਨੀ ਹੈ, ਪਰ ਨਾਲ ਇੱਕ ਇਹ ਵੀ ਸੀਗਾ ਕਿ ਹੁਣ ਗ੍ਰੈਜੂਏਟ ਹੋ ਗਏ ਨੇ ਅਤੇ ਕੁਛ ਕਮਾਈ ਦਾ ਸਾਧਨ ਵੀ ਹੋਣਾ ਚਾਹੀਦਾ, ਤਾਂ I joined as medical officer.
ਜੀ।
ਤਾਂ ਮੈਂ 3.5 ਸਾਲ ਐਜ਼ ਮੈਡੀਕਲ ਆਫਿਸਰ ਆਪਣੀ ਸੇਵਾਵਾਂ ਦਿੱਤੀਆਂ। ਨਾਲ ਨਾਲ ਮੈਂ ਤਿਆਰੀ ਕਰ ਰਿਹਾ ਸੀ UPSC ਦੀ, ਪਰ ਰੱਬ ਦੀ ਇਸ ਤਰ੍ਹਾਂ ਦੀ ਕਿਰਪਾ ਹੋਈ ਕਿ ਜਿਹੜਾ ਮੇਰਾ ਇਸ 'ਚ UPSC ਵੀ ਕਲੀਅਰ ਹੋ ਗਿਆ। ਅਤੇ ਜਦੋਂ UPSC clear ਹੋਇਆ ਤਾਂ ਉਹ ਇੱਕ ਜਿਹੜਾ ਦਿਮਾਗ 'ਚ ਸੁਪਨਾ ਸੀ ਕਿ ਨਹੀਂ ਬਣਨਾ ਹੈਗਾ, ਐਂਡ not just ਕਿ DC ਬਣਨ ਤੋਂ ਬਾਅਦ ਹੀ, ਜਦੋਂ UPSC clear ਹੋਇਆ, ਸਾਡੇ ਪੇਰੈਂਟਸ ਵੀ ਸ਼ੁਰੂ ਤੋਂ ਹੀ, ਮੇਰੀ ਅਤੇ ਮੈਂ ਅਤੇ ਮੇਰੇ ਸਿਸਟਰ ਨੇ, ਸ਼ੁਰੂ ਤੋਂ ਉਹਨਾਂ ਦਾ ਇਹੀ ਰਿਹਾ ਹੈਗਾ ਕਿ ਭਾਵੇਂ ਚਲੋ ਤੁਸੀਂ UPSC ਕਰੋ ਜਾਂ ਡਾਕਟਰ ਬਣੋ ਜਾਂ ਕੁਛ ਵੀ ਕਰ ਰਹੇ ਹੋ, ਉਹ ਅੱਜ ਵੀ ਇਹੀ ਕਹਿੰਦੇ ਨੇ।
ਜੀ। ਜੀ।
ਅੱਜ ਮੈਂ DC ਬਣ ਗਿਆ ਤਾਂ ਵੀ ਉਹਨਾਂ ਦਾ ਇਹੀ ਹੁੰਦਾ ਹੈ ਕਿ ਤੁਸੀਂ ਲੋਕਾਂ ਦੀ ਹੈਲਪ ਕਰਨੀ ਹੈ, ਗਰੀਬਾਂ ਦੀ ਸੇਵਾ ਕਰਨੀ ਹੈ, ਕੋਈ ਵੀ ਤੁਹਾਡੇ ਕੋਲ ਜਿਹਦੀ ਕੋਈ ਸਿਫਾਰਿਸ਼ ਨਹੀਂ ਹੈ, ਉਹਦੀ ਤੁਸੀਂ ਸਿਫਾਰਿਸ਼ ਹੋ, ਸੋ ਉਹਨਾਂ ਨੂੰ ਤੁਸੀਂ ਪ੍ਰਾਇਓਰਟੀ ਦੇਣੀ ਹੈ।
ਜੀ।
ਤਾਂ ਸਾਡਾ ਉਹੀ ਮੋਟਿਵ ਹੈ ਅੱਗੇ ਵੀ, ਇਸ ਤੋਂ ਬਾਅਦ ਵੀ ਜੋ ਵੀ ਪੋਸਟਾਂ ਮਿਲਣਗੀਆਂ, ਜੋ ਵੀ ਗੌਰਮੈਂਟ ਤੋਂ ਸਾਨੂੰ ਕੋਈ ਵੀ ਅਹੁਦੇ ਮਿਲਣਗੇ, we will try ਕਿ ਲੋਕਾਂ ਨੂੰ ਹੀ ਅਸੀਂ ਜੋ ਕੁਝ ਦੇ ਸਕਦੇ ਹਾਂ, ਕਿਉਂਕਿ ਉਹ ਜਦੋਂ 2001 ਦੇ ਵਿੱਚ ਇੱਕ ਬੱਚੇ ਨੇ ਜਿਹੜੀ ਗੱਲ ਸੁਣੀ ਸੀ, ਉਹੀ ਮਾਈਂਡ 'ਚ ਚੱਲਦੀ ਰਹਿੰਦੀ ਹੈ ਕਿ ਨਹੀਂ, you have to do something ਜਿਹਦੇ ਨਾਲ ਲੋਕਾਂ ਨੂੰ ਕੁਝ ਫਾਇਦਾ ਹੋ ਸਕੇ।
ਜੀ। ਸਰ, ਗੱਲ ਕਰ ਰਹੇ ਹਾਂ ਕਿ ਜਦੋਂ ਤੁਹਾਡੇ ਬਚਪਨ ਦੀ ਗੱਲ ਕੀਤੀ ਹੈ ਅਸੀਂ ਕਿ ਤੁਸੀਂ ਬੱਚੇ ਸੀ ਔਰ ਐਦਾਂ ਦੀ ਸੋਚ ਸੀ ਤੁਹਾਡੀ, ਬਚਪਨ ਦੀਆਂ ਕੁਝ ਯਾਦਾਂ, ਕਿਉਂਕਿ ਤੁਹਾਡੇ ਫਾਦਰ ਸਾਹਿਬ ਨੇ ਜਦੋਂ ਨਿਊਜ਼ ਦੇ ਵਿੱਚੋਂ ਕਟਿੰਗ ਆਈ ਉਹ ਸੰਭਾਲ ਕੇ ਰੱਖ ਲਈ ਔਰ ਤੁਹਾਨੂੰ ਵੀ ਨਹੀਂ ਪਤਾ, ਤੁਹਾਨੂੰ ਵੀ 15 ਸਾਲ ਬਾਅਦ ਉਹ ਦਿਖਾਉਂਦੇ ਆ ਕਿ ਇਹ ਕਟਿੰਗ ਸੀ ਜਾਂ ਇਹ ਨਿਊਜ਼ਪੇਪਰ ਦੇ ਵਿੱਚ ਤੁਹਾਡੀ ਖਬਰ ਆਈ ਸੀ। ਬਚਪਨ ਹੁੰਦਾ ਬੜਾ ਰੰਗੀਲਾ, ਆਪਣੇ ਬਚਪਨ ਦੀਆਂ ਕੁਝ ਯਾਦਾਂ ਸਾਡੇ ਨਾਲ ਸ਼ੇਅਰ ਕਰੋ।
ਬਹੁਤ ਬਹੁਤ ਯਾਦਾਂ ਹੈ ਜੀ। ਫਿਰੋਜ਼ਪੁਰ, ਜਿਵੇਂ ਮੈਂ ਦੱਸ ਰਿਹਾ, ਬਾਰਡਰ ਦਾ ਡਿਸਟ੍ਰਿਕਟ ਹੈਗਾ ਅਤੇ ਫਿਰੋਜ਼ਪੁਰ ਦੇ ਵਿੱਚ ਪਤੰਗਾਂ ਬਹੁਤ ਉਡਾਈਆਂ ਜਾਂਦੀਆਂ।
ਜੀ।
ਬਹੁਤ ਬਸੰਤ ਦਾ ਤਿਉਹਾਰ ਬੜਾ ਫੇਮਸ ਹੈ। ਜਿੰਨੇ ਵੀ ਬੱਚੇ ਹੈ, ਚਾਹੇ ਬਜ਼ੁਰਗ ਹੈ ਚਾਹੇ ਬੱਚਾ ਹੈ, ਸਾਰਿਆਂ ਨੂੰ ਪਤੰਗ ਉਡਾਉਣ ਦਾ ਬੜਾ ਸ਼ੌਕ ਹੈ। ਤਾਂ ਮੈਨੂੰ ਵੀ ਬਹੁਤ ਸ਼ੌਕ ਹੁੰਦਾ ਸੀ ਪਤੰਗ ਉਡਾਉਣ ਦਾ ਛੋਟੇ ਹੁੰਦੇ। ਤਾਂ ਮੇਰੇ ਮਦਰ ਉਹ ਕਹਿੰਦੇ ਸੀ ਤੁਸੀਂ ਉਡਾ ਲਓ, ਬਟ ਪੜ੍ਹਾਈ ਦੀ ਕੋਸਟ 'ਤੇ ਨਹੀਂ, ਆਪਣੀ ਪੜ੍ਹਾਈ ਪੂਰੀ ਕਰੋ ਅਤੇ ਉਸ ਤੋਂ ਬਾਅਦ ਜੋ ਮਰਜ਼ੀ ਉਡਾਓ।
ਜੀ।
ਅਤੇ ਜਦੋਂ ਚਲੋ ਛੋਟੇ ਹੁੰਦੇ ਸੀ, ਸਮਾਂ ਲੰਘ ਗਿਆ, ਜਦੋਂ ਨੌਵੀਂ ਦਸਵੀਂ 'ਚ ਹੋਏ ਤਾਂ ਉਹਨਾਂ ਨੇ ਮੈਨੂੰ ਇੱਕ ਸ਼ਰਤ ਲਾਤੀ ਕਿ ਪਹਿਲਾਂ ਆਪਣੀ ਤੁਸੀਂ ਮੈਡੀਕਲ ਕਲੀਅਰ ਕਰੋ, ਉਸ ਤੋਂ ਬਾਅਦ ਤੁਸੀਂ ਜੋ ਉਡਾਉਣੀਆਂ ਪਤੰਗਾਂ।
ਜੀ।
ਤਾਂ ਉਹਨਾਂ ਨੇ 2 ਸਾਲ ਮੈਂ ਬਿਲਕੁਲ ਨਹੀਂ ਉਹ ਉਦੋਂ ਪਤੰਗਾਂ ਨੂੰ ਹੱਥ ਨਹੀਂ ਲਾਇਆ। ਅਤੇ ਜਦੋਂ ਮੇਰੀ ਪੜ੍ਹਾਈ ਪੂਰੀ ਹੋਈ, ਜਦ ਮੈਂ ਕਲੀਅਰ ਕਰ ਲਈ PMT, doctor ਮਤਲਬ ਮੈਡੀਕਲ ਕਾਲਜ 'ਚ ਐਡਮਿਸ਼ਨ ਲੈ ਲਿਆ, ਉਸ ਦਿਨ ਤੋਂ ਲੈ ਕੇ ਅੱਜ ਵੀ ਜਦੋਂ ਵੀ ਬਸੰਤ ਆਉਂਦੀ ਹੈ, ਮੇਰੀ ਮੰਮੀ ਕਹਿੰਦੇ ਆ ਮੈਂ ਪ੍ਰੋਮਿਸ ਕੀਤਾ ਸੀ ਤੈਨੂੰ ਅਤੇ ਤੂੰ ਪਤੰਗ ਉਡਾ ਲੈ, ਬਸੰਤ ਆ ਗਈ ਹੈ, ਤਾਂ ਮਤਲਬ ਉਹ ਨਾਲ ਖੜ੍ਹਦੇ ਆ।
ਜੀ। ਮਤਲਬ ਸ਼ਰਾਰਤੀ ਬੱਚੇ ਨਹੀਂ ਸੀ।
ਹਾਂਜੀ, ਨਹੀਂ, ਮਤਲਬ ਮੈਂ ਇੱਕ ਉਹ ਕਹਿ ਰਿਹਾ ਕਿ ਕਿਸ ਤਰ੍ਹਾਂ ਤੁਸੀਂ ਮੋਟੀਵੇਟ ਕਰਦੇ ਹੋ। ਮਤਲਬ ਇਹ ਵੀ ਨਹੀਂ ਕਿ ਸਾਨੂੰ ਰੋਕਿਆ ਗਿਆ।
ਜੀ।
ਅਸੀਂ ਕ੍ਰਿਕਟ ਬਹੁਤ ਖੇਡਦੇ ਸੀ, ਗਲੀਆਂ 'ਚ ਵੀ ਖੇਡੇ ਹੋਏ ਹਾਂ ਬਹੁਤ ਜ਼ਿਆਦਾ। ਅਸੀਂ ਹੁਸੈਨੀ ਵਾਲਾ ਬਾਰਡਰ ਹੈ, ਸ਼ਹੀਦ ਭਗਤ ਸਿੰਘ ਜੀ ਦੀ ਸਮਾਧ ਹੈ।
ਜੀ।
ਮੈਨੂੰ ਯਾਦ ਹੈ ਕਿ 23 ਮਾਰਚ ਨੂੰ ਅਸੀਂ ਸਾਰੇ ਸਾਰੇ ਮੁੰਡੇ ਜਾ ਕੇ ਉੱਥੇ 23 ਮਾਰਚ ਨੂੰ ਮੇਲਾ ਲੱਗਦਾ ਹੁੰਦਾ ਸੀ ਅਤੇ ਅਸੀਂ ਜਾਂਦੇ ਹੁੰਦੇ ਸੀ, ਉੱਥੇ ਲੋਕਾਂ ਦੀ ਸਰਵਿਸ ਕਰਦੇ ਹੁੰਦੇ ਸੀ। ਜਦੋਂ ਮੈਂ ਡਾਕਟਰ ਬਣ ਗਿਆ, ਮੈਂ ਉੱਥੇ ਮੈਡੀਕਲ ਕੈਂਪ ਵੀ ਲਾਏ ਹੋਏ ਆ ਐਜ਼ ਅ ਡਾਕਟਰ ਜਾ ਕੇ। ਐਂਡ ਜਦੋਂ ਛੋਟੇ ਸੀਗੇ, ਮੈਂ ਫਾਦਰ ਸਾਹਿਬ ਨਾਲ ਜਾ ਕੇ ਉੱਥੇ ਅਸੀਂ ਲੰਗਰ ਵੀ ਲਾਇਆ ਹੋਇਆ ਹੈਗਾ।
ਜੀ।
ਸੋ ਛੋਟੇ ਸ਼ਹਿਰ ਆਪਾਂ ਕਹਿ ਦਿੰਦੇ ਹੈਗੇ, ਪਰ ਇਸ 'ਚ ਕਈ ਵੈਲਿਊ ਸਿਸਟਮ ਇਸ ਤਰ੍ਹਾਂ ਦੇ ਨਿਕਲ ਕੇ ਆਉਂਦੇ ਆ ਜਿਹੜੇ ਸਾਰੀ ਉਮਰ ਤੁਹਾਨੂੰ ਗਾਈਡ ਕਰਦੇ ਹੈਗੇ। ਜਿਵੇਂ ਮੈਂ ਕਿਹਾ ਸੀ, ਇਤਿਹਾਸਿਕ ਸ਼ਹਿਰ ਹੈ, ਭਾਵੇਂ ਛੋਟਾ ਸ਼ਹਿਰ ਹੈ, ਭਾਵੇਂ ਬਾਰਡਰ ਜ਼ਿਲ੍ਹਾ ਸੀਗਾ, ਬਟ ਉਹ ਜਿਹੜੇ ਮੋਰਲ ਵੈਲਿਊ ਸਾਨੂੰ ਮਿਲੇ, ਪੇਰੈਂਟਸ ਤੋਂ ਮਿਲੇ, ਮੇਰੇ ਸਕੂਲ ਦਾ ਬਹੁਤ ਯੋਗਦਾਨ ਰਿਹਾ।
ਜੀ ਬਿਲਕੁਲ। ਜੀ।
ਸਕੂਲ ਨੇ ਬਹੁਤ ਜ਼ਿਆਦਾ ਸਾਨੂੰ ਸਪੋਰਟ ਕੀਤਾ, ਸਾਨੂੰ ਦੱਸਿਆ, ਸਾਨੂੰ ਅੱਛੀ ਚੰਗੀਆਂ ਚੀਜ਼ਾਂ ਸਿਖਾਈਆਂ। ਮੈਂ ਤੁਹਾਡੇ ਅੱਜ ਸਟੂਡੀਓ 'ਚ ਬੈਠਾ, ਮੈਨੂੰ ਆਪਣੀ ਪੁਰਾਣੀ ਯਾਦ ਇੱਕ ਆ ਗਈ ਕਿ ਮੈਂ ਮੇਰੇ ਹਿਸਾਬ ਨਾਲ 14 ਸਾਲ ਦਾ ਸੀਗਾ, ਮੈਂ ਪਹਿਲੀ ਵਾਰ ਤੁਹਾਡੇ ਸਟੂਡੀਓ 'ਚ 14 ਸਾਲ ਦਾ ਸੀ ਉਦੋਂ ਆਇਆ ਸੀ।
ਜੀ। ਜੀ।
ਮੇਰੇ ਸਕੂਲ ਨੇ ਮੈਨੂੰ ਭੇਜਿਆ ਸੀ ਇੱਥੇ, ਕੁਇਜ਼ ਦਾ ਇੱਕ ਕੰਪੀਟੀਸ਼ਨ ਸੀਗਾ ਅਤੇ ਫਿਰੋਜ਼ਪੁਰ ਤੋਂ ਪ੍ਰਿੰਸੀਪਲ ਸਾਹਿਬ ਨੇ ਅਰੇਂਜ ਕਰਵਾਇਆ, ਦੋ ਬੱਚੇ ਭੇਜੇ।
ਜੀ।
That was the exposure ਜਿਹੜਾ ਸਾਨੂੰ ਚਾਹੀਦਾ ਹੁੰਦਾ, ਐਂਡ ਅਸੀਂ ਆ ਕੇ ਜਿੱਤ ਕੇ ਗਏ ਸੀ ਇੱਥੋਂ।
ਜੀ।
ਸੋ ਹੁਣ ਮੈਂ ਇੰਨੇ ਟਾਈਮ ਬਾਅਦ ਆਇਆ, ਹੁਣ 20 ਸਾਲ ਬਾਅਦ ਆਇਆ ਹੈਗਾ, ਐਜ਼ ਡੀਸੀ ਆਇਆ, ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਤੁਹਾਨੂੰ ਇੱਥੇ ਤੱਕ ਪਹੁੰਚਾਉਣ 'ਚ ਬਹੁਤ ਵੱਡਾ ਯੋਗਦਾਨ ਪਾਉਂਦੀਆਂ।
ਜੀ। ਗੱਲ ਕਰਦੇ ਹਾਂ ਤੁਹਾਡੀ UPSC journey ਦੀ ਕਿ UPSC ਦੇ ਵਿੱਚ ਸਫਲਤਾ ਕਿੰਨਵੀਂ ਅਟੈਂਪਟ ਦੇ ਵਿੱਚ ਤੁਸੀਂ ਹਾਸਲ ਕਰ ਲਈ?
ਮੈਂ UPSC ਦੀ ਮੈਮ ਤਿਆਰੀ ਸ਼ੁਰੂ ਕੀਤੀ 2011 ਦੇ ਵਿੱਚ। ਉਦੋਂ ਬਿਲਕੁਲ ਹੀ ਸਾਡਾ ਸਿਲੇਬਸ ਥੋੜ੍ਹਾ ਜਿਹਾ ਚੇਂਜ ਹੋਇਆ ਸੀ, ਟਵੀਕ ਹੋਇਆ ਸੀਗਾ।
ਜੀ।
ਸੋ ਇੱਕ ਉਹ ਵੀ ਇੱਕ ਫੈਕਟਰ ਸੀਗਾ ਕਿ ਨਿਆ ਸਿਲੇਬਸ ਹੈ ਤਾਂ ਸਾਰਿਆਂ ਨਾਲ ਲੈਵਲ ਪਲੇਇੰਗ ਫੀਲਡ ਹੋਣਾ, ਕੋਈ ਪੁਰਾਣੇ ਤੁਹਾਡੇ ਐਸਪੀਰੈਂਟਸ ਹੁੰਦੇ ਆ, ਨਵੇਂ ਹੁੰਦੇ ਆ।
ਜੀ
ਸੋ ਮੈਂ ਪਹਿਲੀ ਵਾਰ ਦਿੱਤਾ, ਜਦੋਂ ਪਹਿਲੀ ਵਾਰ ਦਿੱਤਾ ਮੈਂ ਇੰਟਰਵਿਊ ਜਾ ਕੇ ਦੇਖ ਕਰ ਆਇਆ ਸੀਗਾ, ਬਟ ਮੇਰੇ ਟੋਟਲ ਨੰਬਰ ਜਿਹੜੇ ਘੱਟ ਰਹਿ ਗਏ, so I couldn't clear in my first attempt.
ਜੀ
ਤਾਂ ਸੈਕਿੰਡ ਅਟੈਂਪਟ ਜਦੋਂ ਮੈਂ ਦੁਬਾਰਾ ਦਿੱਤਾ ਤਾਂ ਉਹਦੇ ਵਿੱਚ ਫਿਰ ਸਾਰੇ ਸਟੈਪਸ ਮੇਰੇ ਕਲੀਅਰ ਹੋਏ ਸੀ ਅਤੇ ਉਦੋਂ ਮੇਰਾ 28th rank ਸੀਗਾ ਆਲ ਇੰਡੀਆ 2014 'ਚ ਜਦੋਂ ਰਿਜ਼ਲਟ ਆਇਆ ਸੀਗਾ।
ਜੀ।
ਅਤੇ ਮੈਂ ਉਦੋਂ ਵੀ ਮੈਂ as a medical officer practice ਕਰ ਰਿਹਾ ਸੀਗਾ ਅਤੇ ਮੈਂ ਨਾਲ ਨਾਲ ਤਿਆਰੀ ਕਰਕੇ ਪੇਪਰ ਦੇ ਕੇ ਆਇਆ ਸੀ। ਫਿਰ ਸਾਡੀ 2014 'ਚ ਮੇਰੀ ਸਿਲੈਕਸ਼ਨ ਹੋ ਗਈ ਸੀ।
ਟਾਈਮ ਮੈਨੇਜਮੈਂਟ ਕਿਸ ਤਰ੍ਹਾਂ ਕਰਦੇ ਸੀ? Because ਤੁਸੀਂ ਇੱਕ ਡਾਕਟਰ ਵਜੋਂ ਵੀ ਆਪਣੀਆਂ ਸੇਵਾਵਾਂ ਜਿਹੜੀਆਂ ਸੀ ਉਸ ਸਮਾਜ ਨੂੰ ਦੇ ਰਹੇ ਸੀ ਔਰ ਨਾਲ ਦੇ ਨਾਲ ਤੁਸੀਂ ਆਪਣੀ ਤਿਆਰੀ ਕਰਦੇ ਸੀ। ਤੁਸੀਂ ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਕੋਚਿੰਗ ਲੈਣ ਦੇ ਲਈ ਬਾਹਰ ਜਾਂਦੇ ਆ, ਤੁਸੀਂ ਆਪਣੀ ਸੈਲਫ ਸਟੱਡੀ ਕੀਤੀ ਜਾਂ ਕਿਸ ਤਰ੍ਹਾਂ ਟਾਈਮ ਮੈਨੇਜਮੈਂਟ ਕੀਤੀ?
ਮੈਨੂੰ ਕੋਚਿੰਗ ਦਾ ਇੱਕ ਇਹ ਵੀ ਕਾਰਨ ਸੀ ਕਿ ਨਾ ਲੈਣ ਦਾ, ਕਿਉਂਕਿ ਫਿਰੋਜ਼ਪੁਰ 'ਚ ਅਗੇਨ ਕੋਈ ਬਹੁਤ ਸਾਧਨ ਨਹੀਂ ਸੀਗੇ ਕੋਚਿੰਗ ਦੇ।
ਜੀ
ਉੱਥੇ ਦਾ UPSC ਦਾ ਮਤਲਬ, ਜਦੋਂ ਮੈਂ ਵੀ ਕਿਹਾ ਸੀ ਕਿ ਮੈਂ DC ਬਣਨਾ, ਉਦੋਂ ਮੈਨੂੰ UPSC ਦਾ ਮਤਲਬ ਨਹੀਂ ਪਤਾ ਸੀਗਾ ਕਿ UPSC ਕੀ ਹੁੰਦਾ।
ਜੀ
ਜਦੋਂ ਮਤਲਬ ਪੇਪਰ ਦੇਣੇ ਸ਼ੁਰੂ ਕੀਤੇ, ਉਦੋਂ ਪਤਾ ਕੀਤਾ ਕਿ this is the exam ਜਿਹੜਾ UPSC ਦਾ ਐਗਜ਼ਾਮ ਹੈ। ਸੋ ਕੋਚਿੰਗ ਮੈਂ ਮੈਡੀਕਲ ਦੇ ਟਾਈਮ ਵੀ ਨਹੀਂ ਲੈ ਪਾਇਆ, ਨਾ ਮੈਂ ਸਿਵਲ ਸਰਵਿਸਿਜ਼ ਦੇ ਟਾਈਮ ਲੈ ਪਾਇਆ। ਟਾਈਮ ਮੈਨੇਜਮੈਂਟ ਦਾ ਇੱਕ ਬਹੁਤ ਵੱਡਾ ਫੈਕਟਰ ਮੇਰੀ ਲਾਈਫ 'ਚ ਰਿਹਾ ਕਿ ਮੈਂ ਡਾਕਟਰੀ ਦੀ ਜਦੋਂ ਪੜ੍ਹਾਈ ਕੀਤੀ, ਡਾਕਟਰੀ ਦੀ ਪੜ੍ਹਾਈ ਬਹੁਤ ਡਿਫੀਕਲਟ ਹੁੰਦੀ ਆ। ਮੈਂ ਕਈ ਵਾਰੀ ਲੋਕਾਂ ਨੂੰ ਕਿਹਾ ਕਿ ਮੈਂ ਜਦੋਂ ਡਾਕਟਰੀ ਦੀ ਪੜ੍ਹਾਈ ਕਰ ਰਿਹਾ ਸੀ ਅਤੇ UPSC ਦੀ ਤਿਆਰੀ ਕਰ ਰਿਹਾ ਸੀ, ਮੈਨੂੰ ਡਾਕਟਰੀ ਦੀ ਪੜ੍ਹਾਈ ਜ਼ਿਆਦਾ ਡਿਫੀਕਲਟ ਲੱਗਦੀ ਸੀ।
ਜੀ
UPSC ਫਿਰ ਵੀ ਕਿਉਂਕਿ ਤੁਸੀਂ ਰੂਟੀਨ 'ਚ ਜੋ ਪੜ੍ਹਦੇ ਹੋ, ਅਖਬਾਰ ਪੜ੍ਹ ਲੈਂਦੇ ਹੋ, ਉਸ 'ਚ ਤੁਹਾਨੂੰ ਆਈਡੀਆ ਹੋ ਜਾਂਦਾ ਹੈਗਾ। ਡਾਕਟਰੀ ਦੀ ਪੜ੍ਹਾਈ ਬਹੁਤ ਟਫ ਸੀ। ਅਸੀਂ ਸਾਰੀ ਸਾਰੀ ਰਾਤ ਬਹਿ ਕੇ ਜਿਹੜੀ ਡਾਕਟਰੀ ਦੀ ਆਪਣੀ ਕਿਤਾਬਾਂ ਪੜ੍ਹਦੇ ਹੁੰਦੇ ਸੀਗੇ ਜਦੋਂ ਪੇਪਰ ਆਉਣੇ ਜਾਂ ਕੋਈ ਅਸੀਂ ਕੋਈ ਐਗਜ਼ਾਮ ਦੀ ਪ੍ਰੀਪਰੇਸ਼ਨ ਕਰਨੀ।
ਜੀ
ਸੋ ਉਦੋਂ 2005 ਤੋਂ ਲੈ ਕੇ 10 ਤੱਕ ਜਦੋਂ ਮੈਂ ਕਾਲਜ 'ਚ ਸੀ, ਇੱਕ ਇਸ ਤਰ੍ਹਾਂ ਦਾ ਤੁਹਾਡਾ ਰੂਟੀਨ ਸੈੱਟ ਹੋ ਗਿਆ ਸੀਗਾ ਕਿ ਸਾਰਾ ਦਿਨ ਤੁਸੀਂ ਕਲਾਸਾਂ ਲਾ ਰਹੇ ਹੋ, ਫਿਰ ਹੋਸਪਿਟਲ ਵੀ ਜਾ ਰਹੇ ਹੋ, ਫਿਰ ਰਾਤ ਰਾਤ ਨੂੰ ਪੜ੍ਹ ਕੇ ਸਾਰੀ ਰਾਤ ਤੁਸੀਂ ਪੜ੍ਹ ਵੀ ਰਹੇ ਹੋ।
ਜੀ
ਸੋ ਉਸ ਤਰ੍ਹਾਂ ਦਾ ਇੱਕ ਰੂਟੀਨ ਜੋ ਸੈੱਟ ਹੋਇਆ, ਜਦੋਂ ਮੈਂ UPSC ਦੀ ਤਿਆਰੀ ਸ਼ੁਰੂ ਕੀਤੀ, ਉਹੀ ਰੂਟੀਨ ਮੈਂ ਮੰਨ ਲਿਆ ਸੀਗਾ। ਮੈਂ ਆਪਣੀ ਜੋਬ 'ਤੇ ਜਾਣਾ, ਆ ਕੇ ਆਪਣਾ ਥੋੜ੍ਹੀ ਦੇਰ ਰੈਸਟ ਕਰਨਾ, 3, 4, 5 ਘੰਟੇ ਜਿੰਨੀ ਦੇਰ ਵੀ। ਸੋਸ਼ਲ ਸਰਕਲ ਥੋੜ੍ਹਾ ਮੈਂ ਕੱਟ ਆਫ ਕਰ ਲਿਆ ਸੀ, ਸੋਸ਼ਲ ਮੀਡੀਆ ਇੰਨਾ ਤਾਂ ਉਦੋਂ ਆਇਆ ਵੀ ਨਹੀਂ ਸੀਗਾ।
ਜੀ
ਰਾਤ ਨੂੰ ਮੈਂ ਉੱਠਣਾ 10, 10:15 ਵਜੇ ਉੱਠਣਾ, ਫਿਰ ਸਾਰੀ ਰਾਤ ਪੜ੍ਹ ਕੇ 6-7 ਘੰਟੇ, ਸਵੇਰੇ 4-5 ਵਜੇ ਤੱਕ ਲਗਾਤਾਰ ਪੜ੍ਹਨਾ, 1-2 ਘੰਟਾ ਰੈਸਟ ਕਰਨਾ, ਫਿਰ ਆਪਣੀ ਜੋਬ 'ਤੇ ਚਲੇ ਜਾਣਾ।
ਜੀ ਜੀ
ਸੋ ਇਸ ਤਰ੍ਹਾਂ ਦਾ ਰੂਟੀਨ ਹੀ ਮੈਂ ਸੈੱਟ ਕਰ ਪਾਇਆ, ਜੋ ਕਿ ਮੈਨੂੰ ਸੂਟ ਵੀ ਕਰ ਰਿਹਾ ਸੀ, ਕਿਉਂਕਿ ਮੈਂ ਮੈਡੀਕਲ ਕਾਲਜ 'ਚ ਵੀ ਪੜ੍ਹਦਾ ਸੀ। ਅਤੇ ਉਹ ਰੂਟੀਨ ਮੇਰਾ 3-4 ਸਾਲ ਚੱਲਿਆ ਅਤੇ ਮੇਰਾ ਇੰਟਰਸਟ ਵੀ ਸੀ। ਜਿਵੇਂ ਮੈਂ ਕਿਹਾ, ਮੈਂ ਬਚਪਨ ਤੋਂ ਹੀ ਮੇਰੇ ਮਦਰ ਨੇ ਮੈਨੂੰ ਆਦਤ ਲਗਾਈ ਸੀ ਨਿਊਜ਼ਪੇਪਰ ਰੀਡਿੰਗ ਦੀ।
ਜੀ
ਅੱਜ ਵੀ ਮੈਨੂੰ ਕੋਈ ਬੱਚਾ ਮਿਲਦਾ, ਕੋਈ ਵੀ ਕੋਈ ਐਸਪੀਰੈਂਟ ਮਿਲਦਾ ਕੋਈ, ਮੈਂ ਚੌਥੀ ਕਲਾਸ ਤੋਂ ਲਗਾਤਾਰ ਰੋਜ਼ ਨਿਊਜ਼ਪੇਪਰ ਪੜ੍ਹ ਰਿਹਾ। ਅੱਜ ਵੀ ਮੈਂ ਸਵੇਰੇ ਤੁਹਾਡੇ ਕੋਲ ਆਇਆ, I have come and read the newspaper.
ਜੀ।
So ਉਹਨਾਂ ਨੂੰ ਮੈਂ ਇਹੀ ਕਹਿੰਦਾ, ਮੈਂ ਕਿਹਾ UPSC ਦੀ ਤਿਆਰੀ ਕਰਨੀ ਆ ਤਾਂ ਸਟਾਰਟ ਰੀਡਿੰਗ ਨਿਊਜ਼ਪੇਪਰ ਰੈਗੂਲਰਲੀ, ਡੇਲੀ ਦੀ ਆਦਤ ਬਣਾ ਲਓ ਨਿਊਜ਼ਪੇਪਰ ਜਾਂ ਕੋਈ ਵੀ ਤੁਸੀਂ ਨਿਊਜ਼ ਜੋ ਵੀ ਤੁਹਾਨੂੰ ਸੂਟ ਕਰਦਾ ਹੈਗਾ।
ਜੀ।
ਸੋ ਅਸੀਂ ਪੜ੍ਹਦੇ ਹੁੰਦੇ ਸੀ, ਤਾਂ ਜਦੋਂ ਉਹ ਬੜੀ ਬੜੀ ਕੰਮ ਆਈਆਂ ਚੀਜ਼ਾਂ।
ਜੀ।
ਇੱਕ ਦੋ ਮੈਂ ਤੁਹਾਨੂੰ ਜੇ ਕਹਿੰਦੇ ਹੋ ਤਾਂ ਇੱਕ ਕਰ ਦੱਸ ਦਿੰਦਾ ਜੀ ਕਿੱਸੇ।
ਜੀ।
ਮੇਰੇ UPSC exam 'ਚ ਇੱਕ ਕੁਐਸਚਨ ਆਇਆ ਸੀਗਾ ਜੋ ਕਿ ਮੈਂ ਕਿਸੇ ਕਿਤਾਬ 'ਚ, ਕਿਸੇ ਨਿਊਜ਼ਪੇਪਰ 'ਚ ਕਿਤੇ ਨਹੀਂ ਪੜ੍ਹਿਆ।
ਜੀ। ਜੀ।
ਸਾਡੇ ਜਿਵੇਂ ਕੋਈ ਘਰਾਂ 'ਚ ਆਉਂਦੇ ਲਿਫਾਫੇ ਨਹੀਂ ਬਣ ਕੇ ਆਉਂਦੇ ਹੁੰਦੇ, ਅਖਬਾਰਾਂ ਦੇ ਲਿਫਾਫੇ ਬਣ ਕੇ ਆਉਂਦੇ ਆ, ਇਸ ਤਰ੍ਹਾਂ ਟੇਬਲ 'ਤੇ ਇੱਕ ਨਿਊਜ਼ਪੇਪਰ ਦਾ ਲਿਫਾਫਾ ਪਿਆ ਹੋਇਆ ਸੀ।
ਜੀ। ਜੀ, ਜੀ, ਜੀ। ਜੀ।
ਅਤੇ ਮੈਂ ਵੈਸੇ ਹੀ ਦੇਖ ਲਿਆ, ਮੈਂ ਕਿਹਾ ਯਾਰ ਇਹ ਚੰਗੀ ਚੀਜ਼ ਲੱਗ ਰਹੀ ਹੈ ਕੁਛ, ਤਾਂ ਮੈਂ ਖੋਲ੍ਹ ਕੇ ਉਸਨੂੰ ਪੜ੍ਹ ਲਿਆ ਆਰਟੀਕਲ ਜੋ ਵੀ ਸੀ, ਜਿੰਨਾ ਵੀ ਅੱਧਾ ਪਚੱਧਾ ਲਿਖਿਆ ਸੀ।
ਜੀ। ਜੀ।
2 ਮਹੀਨੇ ਬਾਅਦ ਮੇਰਾ ਐਗਜ਼ਾਮ, ਉਹੀ ਜੋ ਮੈਂ ਪੜ੍ਹਿਆ ਆ ਅਖਬਾਰ ਦਾ, ਉਹ ਮੇਰੇ ਕੁਐਸਚਨ ਉਸ 'ਚ ਆ ਗਿਆ ਸੀਗਾ।
ਜੀ। ਜੀ।
ਅਤੇ ਹੁਣ ਨਾ ਤਾਂ ਕਿਸੇ ਕਿਤਾਬ 'ਚ ਪੜ੍ਹਿਆ, ਨਾ ਕਿਸੇ ਉਸ ਚੀਜ਼ 'ਚ ਪੜ੍ਹਿਆ। It's about your general awareness. ਤੁਸੀਂ ਆਸੇ ਪਾਸੇ ਆਪਣੀ ਕਿੰਨੀ ਆਬਜ਼ਰਵੇਸ਼ਨ ਰੱਖਦੇ ਹੋ, ਕਿੰਨੀ ਤੁਹਾਡੀ ਅਵੇਅਰਨੈਸ ਹੈ, ਉਹਦੇ ਨਾਲ ਤੁਸੀਂ ਮਤਲਬ ਆਸਾਨ ਹੋ ਜਾਂਦਾ ਤੁਹਾਡਾ ਕੰਮ ਜਿਹੜਾ ਹੈਗਾ।
ਜੀ। ਜੀ, ਬਹੁਤ ਵਧੀਆ ਗੱਲ ਤੁਸੀਂ ਦੱਸੀ ਔਰ ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਆ। ਸਾਡੇ ਜਿਹੜੇ ਨੌਜਵਾਨ ਨੇ ਇਸ ਗੱਲ ਤੋਂ ਬਹੁਤ ਕੁਝ ਸਿੱਖਣਗੇ। ਸਰ, ਗੱਲ ਕਰਦੇ ਹਾਂ ਤੁਹਾਡੇ ਹਮਸਫਰ, ਤੁਹਾਡੇ ਧਰਮ ਪਤਨੀ ਮਿਸਿਸ ਕੋਮਲ ਮਿੱਤਲ ਜੀ ਜੋ IAS ਨੇ, ਉਹਨਾਂ ਦੀ ਮੁਲਾਕਾਤ ਤੁਹਾਡੇ ਨਾਲ ਕਿੱਦਾਂ ਹੁੰਦੀ ਹੈ?
ਮੈਡਮ ਕੋਮਲ ਮੈਨੂੰ ਮਿਲੇ ਸੀ ਮਸੂਰੀ ਅਕੈਡਮੀ, ਜਦੋਂ ਮੈਂ ਦੱਸਿਆ ਸਾਡੀ ਸਿਲੈਕਸ਼ਨ ਹੋ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਮਸੂਰੀ ਜਾਂਦੇ ਹਾਂ, ਲਾਲ ਬਹਾਦਰ ਸ਼ਾਸਤਰੀ ਨੈਸ਼ਨਲ ਅਕੈਡਮੀ ਐਡਮਿਨਿਸਟ੍ਰੇਸ਼ਨ 'ਚ।
ਜੀ।
ਉੱਥੇ ਮੈਡਮ ਹਰਿਆਣਾ ਤੋਂ ਨੇ, ਸੋਨੀਪਤ ਤੋਂ ਨੇ, ਸੋ ਉਹਨਾਂ ਦਾ ਵੀ ਚੰਗਾ ਰੈਂਕ ਆਇਆ ਸੀਗਾ, ਤਾਂ ਅਸੀਂ ਪਹਿਲੀ ਵਾਰ ਉੱਥੇ ਮਿਲੇ ਸੀਗੇ।
ਜੀ।
ਔਰ ਜਦੋਂ ਸਾਡਾ ਇੱਕ ਫਾਊਂਡੇਸ਼ਨ ਕੋਰਸ ਚੱਲ ਰਿਹਾ ਹੁੰਦਾ ਹੈਗਾ, 3 ਮਹੀਨੇ ਦਾ ਕੋਰਸ ਹੁੰਦਾ, ਜਿੰਨੇ ਵੀ ਬੱਚੇ ਸਿਲੈਕਟ ਹੋਏ ਹੁੰਦੇ ਆ ਉਹ ਉੱਥੇ ਇਕੱਠੇ ਤਿਆਰੀ ਕਰ ਰਹੇ ਹੁੰਦੇ ਆ।
ਜੀ।
ਤੋ ਅਸੀਂ ਜਦੋਂ ਉੱਥੇ ਮਿਲੇ, ਸਾਡੀ ਵੀ ਚੰਗੀ ਦੋਸਤੀ ਹੋਈ, ਸਾਡੀ ਫੈਮਿਲੀ ਮੈਂਬਰਸ ਆ ਕੇ ਮਿਲੇ ਉੱਥੇ ਹੀ ਮਸੂਰੀ।
ਜੀ।
ਸਾਡਾ ਜਦੋਂ ਵੈਲੇਡਿਕਸ਼ਨ ਡੇ ਸੀਗਾ, ਫੈਮਿਲੀ ਮੈਂਬਰਸ ਨੂੰ ਵੀ ਸਾਰਿਆਂ ਨੂੰ ਇੱਕ ਦੂਜੇ ਨੂੰ ਹੋਇਆ, and then we got married.
ਜੀ।
Mussoorie 'ਤੇ ਹੀ ਸਾਡੀ ਇੰਗੇਜਮੈਂਟ ਹੋਈ ਸੀ, ਫਿਰ ਅਸੀਂ ਪੰਜਾਬ ਆ ਕੇ ਫਿਰ ਸ਼ਾਦੀ ਕੀਤੀ।
ਜੀ। IAS officer ਹੋਣਾ, ਹਸਬੈਂਡ ਵਾਈਫ ਦੋਨਾਂ ਦੀ ਜਿਹੜੀ ਜੌਬ ਹੈਗੀ ਐਡਮਿਨਿਸਟ੍ਰੇਟਿਵ ਜੌਬ, ਪਰਿਵਾਰ ਨੂੰ ਕਿਸ ਤਰੀਕੇ ਦੇ ਨਾਲ ਸਮਾਂ ਦਿੰਦੇ ਹੋ, ਕਿਸ ਤਰ੍ਹਾਂ ਟਾਈਮ ਮੈਨੇਜਮੈਂਟ ਕਰਦੇ ਹੋ?
ਸਾਡੇ ਪਰਿਵਾਰ ਨੇ ਬਹੁਤ ਜ਼ਿਆਦਾ ਸੈਕਰੀਫਾਈਸ ਕੀਤਾ, ਮੇਰੇ ਅਤੇ ਕੋਮਲ ਮੈਡਮ ਦੇ ਦੋਵਾਂ ਦੇ ਫੈਮਲੀਜ਼ ਨੇ। ਮੇਰੇ ਫਾਦਰ ਸਾਹਿਬ ਦਾ ਬਿਜ਼ਨਸ ਸੀਗਾ ਅਤੇ ਜਦੋਂ ਸਾਡੀ ਸਿਲੈਕਸ਼ਨ ਹੋਈ, ਅਸੀਂ ਅੱਡ ਅੱਡ ਓਬਵੀਅਸਲੀ ਆਪ ਥਾਵਾਂ 'ਤੇ ਤੁਸੀਂ ਪੋਸਟਿੰਗ ਹੁੰਦੀ ਹੈ, ਅਤੇ ਫਾਦਰ ਮੇਰੇ ਮਦਰ ਹੋਮ ਮੇਕਰ ਹੈ, ਸੋ ਦੋਹਾਂ ਨੇ ਹੀ ਫਿਰੋਜ਼ਪੁਰ ਦਾ ਸਾਡਾ ਘਰ ਛੱਡ ਕੇ ਉਹ ਸਾਡੇ ਨਾਲ ਸ਼ਿਫਟ ਹੋ ਗਏ ਸੀਗੇ। ਐਂਡ ਮੇਰੇ ਫਾਦਰ ਸਾਹਿਬ ਨੇ ਤਾਂ ਸਾਰਾ ਆਪਣਾ ਬਿਜ਼ਨਸ ਵਾਈਂਡ ਅਪ ਕਰਕੇ ਉਹ ਆਏ ਔਰ ਸਾਡੇ ਨਾਲ ਰਹੇ।
ਜੀ।
ਫਿਰ ਮੇਰੇ ਦੋ ਬੱਚੇ ਹੋਏ, ਮੇਰੀ ਬੇਟੀ ਹੈ ਉਹ 6 ਸਾਲ ਦੀ ਹੈ ਐਂਡ ਬੇਟਾ ਮੇਰਾ 2 ਸਾਲ ਦਾ ਹੈ।
ਜੀ।
ਜਦੋਂ ਬੱਚੇ ਹੋਏ ਤਾਂ ਉਹਨਾਂ ਨੇ ਸਾਰੀ ਜੋ ਰਿਸਪੋਂਸੀਬਿਲਟੀ ਹੈ ਮੇਰੇ ਫਾਦਰ ਅਤੇ ਮੇਰੇ ਮਦਰ ਨੇ, ਐਂਡ ਈਵਨ ਮੈਡਮ ਦੇ ਵੀ ਫਾਦਰ ਐਂਡ ਮਦਰ ਨੇ ਆਪਣੇ ਸਿਰ 'ਤੇ ਲੈ ਲਈ।
ਜੀ।
ਤਾਂ ਜਿੱਥੇ ਜਿੱਥੇ ਅਸੀਂ ਰਹੇ ਹੈਗੇ, ਉਹ ਅਸੀਂ ਆਪਣੇ ਪੇਰੈਂਟਸ ਦੇ ਨਾਲ ਹੀ ਰਹੇ ਹਾਂ ਅਤੇ ਬੱਚੇ ਵੀ ਸਾਡੇ ਨਾਲ ਹੀ ਹੁੰਦੇ ਆ।
ਜੀ।
ਹੁਣ ਕਿਉਂਕਿ ਅਸੀਂ ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਡੀਸੀ ਨੇ, ਤਾਂ ਸਾਰਾ ਜਿਹੜੀ ਫੈਮਿਲੀ ਆ ਉਹ ਮੈਡਮ ਦੇ ਨਾਲ ਰਹਿੰਦੇ ਨੇ, ਅਤੇ ਮੈਂ ਜਿੱਥੇ ਹੁੰਦਾ ਫਿਰ ਮੈਂ ਉੱਥੋਂ ਹੀ ਜਦੋਂ ਮੈਨੂੰ ਮੌਕਾ ਮਿਲਦਾ ਮੈਂ ਟਰੈਵਲ ਕਰਦਾ।
ਜੀ ਜੀ
ਅਤੇ ਬੱਚੇ, ਪੇਰੈਂਟਸ ਐਂਡ ਇਹਨਾਂ ਦਾ ਆਪਸ 'ਚ ਬਹੁਤ ਜ਼ਿਆਦਾ ਜਿਹੜਾ ਆਪਸ 'ਚ ਕੋਆਰਡੀਨੇਸ਼ਨ ਰਿਹਾ, ਅਤੇ ਇਹਨਾਂ ਕਰਕੇ ਜਦੋਂ ਇਹ ਹੁੰਦੇ ਆ ਤਾਂ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਨਹੀਂ ਪੜਦੀ।
ਜੀ
ਜਦੋਂ ਸਮਾਂ ਮਿਲਦਾ ਅਸੀਂ ਦਿੰਦੇ ਹਾਂ, ਕਿਉਂਕਿ ਸਾਡਾ ਸਮਾਂ ਸਾਰਾ ਦਾ ਸਾਰਾ ਆਪਣੇ ਜੋਬ 'ਤੇ ਅਤੇ ਆਪਣੇ ਜ਼ਿਲ੍ਹਿਆਂ 'ਤੇ ਹੀ ਦੇਣਾ ਪੈਂਦਾ ਹੈਗਾ, ਕਿਉਂਕਿ ਬੜੀ ਇੰਪੋਰਟੈਂਟ ਪੋਸਟ ਹੈ ਐਜ਼ ਡਿਪਟੀ ਕਮਿਸ਼ਨਰ।
ਜੀ ਜੀ ਬਿਲਕੁਲ
ਉਹੀ ਜੋ ਅਸੀਂ ਕਹਿੰਦੇ ਹੁੰਦੇ ਸੀ ਬਚਪਨ ਦੀਆਂ ਗੱਲਾਂ, ਤੁਸੀਂ ਇੱਕ ਪਲ ਵੀ ਡਿਸਟਰੈਕਟ ਨਹੀਂ ਹੋ ਸਕਦੇ, ਤੁਸੀਂ ਸਾਰਾ ਟਾਈਮ ਆਪਣੇ ਆਫਿਸ, ਫਾਈਲਸ ਐਂਡ ਲੋਕਾਂ ਲਈ ਤੁਸੀਂ ਕੰਮ ਕਰਦੇ ਰਹਿੰਦੇ ਹੋ, ਤਾਂ ਇਹ ਜ਼ਰੂਰੀ ਹੋ ਜਾਂਦਾ।
ਜੀ ਜੀ ਬਿਲਕੁਲ ਜੀ। ਸਰ, ਬਾਰਡਰ ਦਾ ਜ਼ਿਲ੍ਹਾ ਫਿਰੋਜ਼ਪੁਰ, ਉੱਥੇ ਜਨਮ ਲੈਣਾ ਔਰ ਇੱਕ ਤੁਹਾਡੇ ਨਾਮ ਦੇ ਨਾਲ ਜੇ ਮੈਂ ਇਹ ਗੱਲ ਕਹਾਂ ਤੇ ਅਤਕਥਨੀ ਨਹੀਂ ਹੈ ਕਿ ਇੱਕ ਟੈਗਲਾਈਨ ਲੱਗ ਜਾਣੀ ਚਾਹੀਦੀ ਹੈ ਕਿ ਬਾਰਡਰ ਦੇ ਜ਼ਿਲ੍ਹਿਆਂ ਦੇ ਡੀਸੀ, ਡਿਪਟੀ ਕਮਿਸ਼ਨਰ, ਕਿਉਂਕਿ ਤੁਸੀਂ ਫਾਜ਼ਿਲਕਾ, ਗੁਰਦਾਸਪੁਰ, ਅੰਮ੍ਰਿਤਸਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਣਾ ਜਿਹੜਾ ਕਾਰਜਭਾਰ ਹੈ ਉਹ ਸਾਰਾ ਸੰਭਾਲਿਆ ਔਰ ਬਹੁਤ ਚੈਲੰਜਿੰਗ ਜੌਬ ਹੈ। ਜੇਕਰ ਮੈਂ ਇੱਕ ਦੋ ਗੱਲ ਦਾ ਜ਼ਿਕਰ ਕਰਨਾ ਚਾਹਾਂ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਤੁਹਾਡੀ ਪੋਸਟਿੰਗ ਸੀ ਬਤੌਰ ਏਡੀਸੀ ਤੇ ਕੋਵਿਡ ਦੇ ਦੌਰਾਨ, ਜਿੰਨੇ ਕਿ ਮੈਨੂੰ ਨੌਲੇਜ ਹੈ, ਮੈਂ ਜ਼ਰੂਰ ਜ਼ਿਕਰ ਕਰਨਾ ਚਾਹੂੰਗੀ ਕਿ ਆਕਸੀਜਨ ਦੀ ਕਿੱਲਤ ਆਉਂਦੀ ਹੈ ਔਰ ਤੁਸੀਂ ਖੁਦ ਕੋਵਿਡ ਦੇ ਨਾਲ ਜੂਝ ਰਹੇ ਹੁੰਦੇ ਹੋ, ਕੁਆਰੰਟਾਈਨ ਹੋ ਤੁਸੀਂ, ਔਰ 2 ਸੈਕਿੰਡ ਦੀ ਜਿਹੜੀ 2 ਮਿੰਟ ਦੀ ਜਿਹੜੀ ਆਕਸੀਜਨ ਹੈ ਉਹ ਬਚਦੀ ਹੈ ਤੇ ਇਮੀਡੀਏਟ ਕਿਸ ਤਰ੍ਹਾਂ ਸਾਰੀ ਰਾਤ, ਉਹ ਤਜਰਬਾ ਜ਼ਰੂਰ ਮੈਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਵਾਉਣਾ ਚਾਹੂੰਗੀ।
ਮੈਡਮ, ਬਾਰਡਰ ਡਿਸਟ੍ਰਿਕਟ ਤੁਸੀਂ ਕਿਹਾ, ਮੇਰੇ ਹਿਸਾਬ ਨਾਲ ਮੇਰਾ 90% ਲਾਈਫ ਜਿਹੜੀ ਹੈ ਬਾਰਡਰ ਡਿਸਟ੍ਰਿਕਟ 'ਤੇ ਨਿਕਲੀ ਹੈ, ਭਾਵੇਂ ਮੇਰੇ ਜਨਮ ਭੂਮੀ ਕਹਿ ਲਓ ਜਾਂ ਕਰਮ ਭੂਮੀ ਕਹਿ ਲਓ।
ਜੀ
ਪਹਿਲਾਂ ਫਿਰੋਜ਼ਪੁਰ 'ਚ ਸਮਾਂ ਬਿਤਾਇਆ, ਫਿਰ ਮੈਂ ਅੰਮ੍ਰਿਤਸਰ, ਬਹੁਤ ਚੰਗਾ ਮੇਰਾ ਸਮਾਂ ਜਿਹੜਾ ਅੰਮ੍ਰਿਤਸਰ, ਬਹੁਤ ਕੁਝ ਸਿੱਖਿਆ ਮੈਂ ਅੰਮ੍ਰਿਤਸਰ ਜਦੋਂ 3 ਸਾਲ ਮੈਂ ਰਿਹਾ।
ਜੀ
ਅਤੇ ਕੋਵਿਡ ਜਦੋਂ ਪੀਕ 'ਤੇ ਸੀਗਾ, ਅਸੀਂ ਕੋਵਿਡ 'ਚ ਕੰਮ ਕੀਤਾ ਉੱਥੇ, ਐਂਡ ਮੈਂ ਬਹੁਤ ਬਹੁਤ ਮਾੜੇ ਦਿਨ ਵੀ ਦੇਖੇ ਹੋਏ ਆ ਕਿ ਜਿਹੜੇ ਪੇਸ਼ੈਂਟ ਸੀ, ਲੋਕੀ ਸੀਗੇ, ਕੁਛ ਪਤਾ ਨਹੀਂ ਹੁੰਦਾ ਸੀ ਲੋਕਾਂ ਨੂੰ।
ਜੀ
ਅਤੇ ਮੈਂ being a doctor also and being ਮਤਲਬ as an administrator I was given the responsibility. Covid the incharge ਮੈਨੂੰ ਉੱਥੇ ਲਗਾਇਆ ਗਿਆ, ਮੈਡੀਕਲ ਕਾਲਜ ਦਾ ਮੈਨੂੰ ਜਿਹੜਾ ਦੇਖ ਰੇਖ ਦਿੱਤੀ ਗਈ ਸੀ। ਮੈਂ ਇਸ ਤਰ੍ਹਾਂ ਦੇ ਹਾਲਾਤ ਦੇਖੇ ਹੈ ਕਿ ਜਿਹੜੇ ਪੇਸ਼ੈਂਟਸ ਦੇ ਰਿਲੇਟਿਵ ਸੀਗੇ, ਕਈ ਵਾਰੀ ਘਰ ਦੇ ਬਾਹਰ ਆ ਕੇ ਉਹ ਖੜ੍ਹੇ ਹੋ ਜਾਂਦੇ ਸੀਗੇ ਕਿ ਸਾਨੂੰ ਕੁਛ ਨਹੀਂ ਦਿਸ ਰਿਹਾ ਅਤੇ ਅਸੀਂ ਤੁਹਾਡੇ ਕੋਲ ਆਏ ਹਾਂ।
ਜੀ ਜੀ
ਫਿਰ ਉਹਨਾਂ ਟਾਈਮ 'ਚ ਤੁਸੀਂ ਬੈਕ ਡਾਊਨ ਨਹੀਂ ਕਰ ਸਕਦੇ, ਤੁਹਾਨੂੰ ਅੱਗੇ ਫਰੰਟ 'ਤੇ ਜਾ ਕੇ ਉਹਨਾਂ ਦੇ ਨਾਲ ਕਰਨਾ ਪੈਂਦਾ ਹੀ ਸੀਗਾ।
ਜੀ
ਤਾਂ ਅਸੀਂ ਆਪ ਜਿਹੜੀ ਪੀਪੀਈ ਕਿੱਟਾਂ ਪਹਿਨ ਕੇ ਵਾਰਡਾਂ 'ਚ ਜਾਣਾ, ਪੇਸ਼ੈਂਟਸ ਨੂੰ ਮਿਲਣਾ। ਇੱਕ ਚੀਜ਼ ਮੈਂ ਜ਼ਰੂਰ ਦੇਖੀ ਉਹਨਾਂ, ਇੱਕ ਮੇਰਾ ਐਕਸਪੀਰੀਅੰਸ ਹੈ, ਮੈਂ ਸ਼ੇਅਰ ਕਰਦਾ ਕਿ ਇਸ ਤਰ੍ਹਾਂ ਕਈ ਵਾਰੀ ਹੁੰਦਾ ਸੀ ਕਿ ਪੇਸ਼ੈਂਟ ਠੀਕ ਹੁੰਦਾ ਸੀ, ਸਿੰਪਟਮ ਸੀਗੇ, ਬਟ ਜਦੋਂ ਉਹਨੂੰ ਪਤਾ ਲੱਗਦਾ ਸੀ ਕਿ ਉਹਨੂੰ ਕੋਵਿਡ ਹੋ ਗਿਆ, ਉਹ ਬਿਲਕੁਲ ਹੀ ਮਤਲਬ ਉਹਦੀ ਕੰਡੀਸ਼ਨ ਜਿਹੜੀ ਖਰਾਬ ਹੋ ਜਾਂਦੀ ਸੀ, ਮੋਰਲ ਡਾਊਨ ਹੋ ਜਾਂਦਾ ਸੀ।
ਮੋਰਲ ਡਾਊਨ ਹੋ ਜਾਂਦਾ।
ਸੋ ਇੱਕ ਕੰਮ ਅਸੀਂ ਉਦੋਂ ਇੱਕ ਚੰਗਾ ਇਹ ਕਰਦੇ ਸੀਗੇ ਕਿ ਉਹਨੂੰ ਹੌਸਲਾ ਦੇਣਾ, ਐਂਡ ਉਹ ਚੀਜ਼ ਮੈਂ ਸਿੱਖੀ ਸੀ ਜਦੋਂ ਮੈਂ ਡਾਕਟਰ ਸੀਗਾ।
ਜੀ।
ਕਈ ਵਾਰੀ ਪੇਸ਼ੈਂਟ ਦੀ ਦਵਾਈ ਤੁਹਾਡੇ ਕੋਲ ਨਹੀਂ ਹੁੰਦੀ ਸੀ, ਪਰ ਜੇ ਤੁਸੀਂ ਉਹਨੂੰ ਚੰਗੇ ਸ਼ਬਦ ਕਹਿ ਦਿਓ, ਜੇ ਉਹਨੂੰ ਹੌਸਲਾ ਦੇ ਦਿਓ, ਪੇਸ਼ੈਂਟ ਦੇ ਵਿੱਚ ਇੰਪਰੂਵਮੈਂਟ ਹੁੰਦੀ ਹੋਈ ਦੇਖੀ ਹੈ।
ਜੀ ਬਿਲਕੁਲ।
ਭਾਵੇਂ ਤੁਸੀਂ ਜਿੰਨੀ ਮਰਜ਼ੀ ਚੰਗੀ ਦਵਾਈ ਦੇ ਦਿਓ, ਬਟ ਤੁਸੀਂ ਜੇ ਇਹ ਕਹਿ ਤਾ ਕਿ ਨਹੀਂ, ਤੇਰੀ ਤਾਂ ਕੰਡੀਸ਼ਨ ਖਰਾਬ ਹੈ, ਤੂੰ ਠੀਕ ਨਹੀਂ ਹੋ ਸਕਦਾ, ਉਹਨੇ ਡਾਊਨ ਹੋ ਜਾਣਾ।
ਜੀ, ਇੱਕ ਪੋਜ਼ਿਟਿਵ ਵਾਈਬ, ਇੱਕ ਸਕਾਰਾਤਮਕਤਾ ਵਾਲੇ ਪਾਸੇ ਲੈ ਕੇ ਜਾਣਾ ਹੁੰਦਾ ਹੈ।
ਇੱਕ ਪੋਜ਼ੀਟਿਵ, ਹਾਂਜੀ ਬਿਲਕੁਲ, ਉਹ ਜ਼ਰੂਰੀ ਹੁੰਦੀ ਹੈਗੀ। ਸੋ ਇਹਨੂੰ ਟੈਕਨੀਕਲੀ ਅਸੀਂ ਪਲੇਸੀਬੋ ਥੈਰੇਪੀ ਵੀ ਕਹਿੰਦੇ ਹੁੰਦੇ ਆ, ਤੇ ਇਹ ਐਡਮਿਨਿਸਟ੍ਰੇਸ਼ਨ 'ਚ ਵੀ ਚੱਲਦੀ ਹੈ।
ਜੀ।
ਜਦੋਂ ਅਸੀਂ ਕੋਵਿਡ 'ਚ ਜਾਂਦੇ ਸੀ, ਅਸੀਂ ਨਾਲ ਖੜਦੇ ਸੀ ਜਾ ਕੇ ਕਿ ਕੁਛ ਨਹੀਂ ਹੋਇਆ, you will be fine, oxygen ਵੀ ਆ ਜਾਊਗੀ, ਦਵਾਈਆਂ ਵੀ ਆ ਜਾਊਗੀ, ਐਂਡ ਅਸੀਂ ਪੇਸ਼ੈਂਟ ਠੀਕ ਹੁੰਦੇ ਵੀ ਦੇਖੇ ਆ। ਜਿਹੜਾ ਤੁਸੀਂ ਮੂਮੈਂਟ ਦੱਸਿਆ, ਬੜਾ ਉਹ ਡਰਾਵਨਾ ਮੂਮੈਂਟ ਸੀਗਾ, ਕਿਉਂਕਿ ਇੰਨੇ ਜ਼ਿਆਦਾ ਪੇਸ਼ੈਂਟ ਹੋ ਗਏ ਸੀ, ਬਿਲਕੁਲ ਇੰਨੇ ਜ਼ਿਆਦਾ ਪੇਸ਼ੈਂਟ ਹੋ ਗਏ ਸੀ, ਐਂਡ ਆਕਸੀਜਨ ਸਾਡੀ, ਕਿਉਂਕਿ ਅੰਮ੍ਰਿਤਸਰ ਸਭ ਤੋਂ ਦੂਰ ਪੈਂਦਾ ਸੀ, ਆਕਸੀਜਨ ਮੋਹਾਲੀ ਤੋਂ ਆਉਣੀ ਹੁੰਦੀ ਸੀ, ਅਤੇ ਅਸੀਂ ਮੋਹਾਲੀ ਤੋਂ ਆਕਸੀਜਨ ਆ ਰਹੀ ਹੈ, ਇੱਥੇ ਆਲਮੋਸਟ ਖਤਮ ਹੋਣ ਵਾਲੀ ਹੈ।
ਸੁਣ ਕੇ ਰੋਂਗਟੇ ਖੜੇ ਹੁੰਦੇ ਅੱਜ ਵੀ।
ਫਿਰ ਅਸੀਂ ਥੋੜ੍ਹਾ ਬੈਕਅਪ ਨਾਲ ਦੇ ਜ਼ਿਲ੍ਹਿਆਂ ਨੂੰ, ਈਵਨ ਜਲੰਧਰ ਨੂੰ ਵੀ ਅਸੀਂ ਪੁੱਛਿਆ, ਹੁਸ਼ਿਆਰਪੁਰ ਤੋਂ ਪੁੱਛਿਆ, ਉੱਥੋਂ ਅਸੀਂ ਐਕਸਟਰਾ ਆਕਸੀਜਨ ਜਿਹੜੀ ਇਕੱਠੀ ਕੀਤੀ।
ਜੀ।
ਰਾਤ ਦੇ 1 ਵਜੇ ਰਿਹਾ ਹੈਗਾ, ਐਂਡ ਸਾਨੂੰ ਮਤਲਬ ਇਸ ਤਰ੍ਹਾਂ ਆ ਰਿਹਾ ਕਿ ਜੇ 2 ਮਿੰਟ ਜੇ ਹੋ ਰਹਿ ਗਏ ਤਾਂ ਖਤਮ ਹੋ ਜਾਊਗੀ। ਫਿਰ ਸਾਨੂੰ ਸਾਰੇ ਜ਼ਿਲ੍ਹਿਆਂ 'ਚੋਂ ਸਰਕਾਰ ਨੇ ਬਹੁਤ ਹੈਲਪ ਕੀਤੀ, ਉੱਥੋਂ ਸਾਡੇ ਮੋਹਾਲੀ ਤੋਂ ਸਾਡੇ ਕੋਲ ਆਕਸੀਜਨ ਆਈ, ਅਸੀਂ ਹੁਸ਼ਿਆਰਪੁਰ ਤੋਂ ਮੰਗਵਾਈ, ਜਲੰਧਰ ਤੋਂ ਮੰਗਵਾਈ, ਕਰਕੇ ਬਿਲਕੁਲ ਡੋਟ ਸਾਨੂੰ ਜਿਹੜਾ ਹੈ ਉਹ ਆਕਸੀਜਨ ਪਹੁੰਚੀ।
ਜੀ।
ਐਂਡ ਇੰਨੀ ਜਿਵੇਂ ਕਈ ਵਾਰੀ ਤੁਸੀਂ ਦੇਖਦੇ ਹੋ ਨਾ ਕਿ ਇੱਕ ਕਲੈਕਟਿਵ ਸਾਈ ਆਫ ਰਿਲੀਫ, ਜਿਹੜਾ ਸਾਰੇ ਜਿੰਨੇ ਵੀ ਲੋਕ ਇਨਵੋਲਵ ਸੀਗੇ, ਕਲੈਕਟਿਵ ਸਾਈ ਆਫ ਰਿਲੀਫ ਆਇਆ, ਐਂਡ ਬਹੁਤ ਜਾਨਾਂ ਬਚੀਆਂ ਉਸ ਰਾਤ ਨੂੰ।
ਜੀ। ਜੀ।
ਇਸ ਤੋਂ ਇਲਾਵਾ ਮਤਲਬ it's about team work, coordination ਤੇ ਲੋਕਾਂ ਦੀ, ਸਾਡੇ ਅਫੀਸ਼ੀਅਲਸ ਦੀ, ਹੈਲਥ ਡਿਪਾਰਟਮੈਂਟ ਦੀ, ਇੰਨੀ ਲਰਨਿੰਗਸ ਹੈ।
ਜੀ।
ਮਤਲਬ I can write a book on my tenure in Amritsar, ਜੋ ਇੰਨੀ ਤੁਹਾਡੀ ਲਾਈਫ ਲੈਸਨਸ ਮਿਲਦੇ ਆ ਉਹਦੇ ਵਿੱਚ ਕੀ ਤੁਸੀਂ ਲਾਈਫ 'ਚ ਕਰ ਸਕਦੇ ਹੋ।
ਜੀ। ਜੀ। ਸਰ, ਪਬਲਿਕ ਐਕਸਪੈਕਟੇਸ਼ਨਸ ਨੇ ਬਹੁਤ ਸਾਰੀਆਂ, ਪਬਲਿਕ ਦੇ ਵਿੱਚ ਕੁਝ ਮਿੱਥ ਵੀ ਨੇ। ਜੇਕਰ ਮੈਂ ਇੱਕ ਦੋ ਗੱਲ ਕਰਾਂ ਕਿ ਜੀ ਨਹੀਂ, ਦਫ਼ਤਰਾਂ ਦੇ ਵਿੱਚ ਸਿਫਾਰਸ਼ਾਂ ਵਾਲਿਆਂ ਦੀ ਸੁਣੀ ਜਾਂਦੀ ਹੈ, ਮਿੱਥ ਕਹਿ ਰਹੀ ਹਾਂ ਮੈਂ। ਜਿਹੜਾ ਇੱਕ ਐਡਮਿਨਿਸਟ੍ਰੇਟਿਵ ਜੌਬ ਤੇ ਪਰਸਨ ਹੈ, ਜਿਸਨੇ ਸੋਚਿਆ ਹੈ ਕਿ ਮੈਂ ਪਬਲਿਕ ਸਰਵਿਸ ਕਰਨੀ ਹੈ, ਕਿਸ ਤਰੀਕੇ ਦੇ ਨਾਲ ਪਬਲਿਕ ਐਕਸਪੈਕਟੇਸ਼ਨਸ, ਸਟ੍ਰੈਸ, ਸਟ੍ਰੇਨ, ਸਾਰਾ ਪ੍ਰੈਸ਼ਰ ਕਿਸ ਤਰੀਕੇ ਦੇ ਨਾਲ ਹੈਂਡਲ ਕਰਦੇ ਹੋ?
ਪਬਲਿਕ ਦੀ ਐਕਸਪੈਕਟੇਸ਼ਨਸ ਹੈ ਐਂਡ ਬਿਲਕੁਲ ਠੀਕ ਨੇ, ਕਿਉਂਕਿ ਹਰ ਵਿਅਕਤੀ ਨੂੰ ਚਾਹੀਦਾ ਹੈ ਕਿ ਆਪਣੀ ਜੋ ਜੋ ਉਹਨੂੰ ਬੈਨੀਫਿਟਸ ਮਿਲਣੇ ਚਾਹੀਦੇ ਆ, ਸਰਵਿਸਿਜ਼ ਮਿਲਣੀ ਚਾਹੀਦੀ ਹੈ, ਉਹ ਟਾਈਮਲੀ ਮਿਲ ਜਾਣ, ਐਂਡ ਮਤਲਬ ਟਾਈਮਲੀ ਤੋਂ ਵੀ ਜ਼ਿਆਦਾ ਉਹਨੂੰ ਲੱਗਦਾ ਐਟ ਦਾ ਡੋਰ ਸਟੈਪ ਮਿਲ ਜਾਣ।
ਸਾਡੇ ਵੱਲੋਂ ਬਹੁਤ ਕੋਸ਼ਿਸ਼ ਰਹਿੰਦੀ ਹੈ। ਇਨਫੈਕਟ ਮੇਰਾ ਤਾਂ ਹਮੇਸ਼ਾ ਇੱਕ ਟੀਚਾ ਰਿਹਾ ਕਿ ਜਿਹੜੇ ਵੀ ਜ਼ਿਲ੍ਹੇ 'ਚ ਮੈਂ ਸਰਵ ਕੀਤਾ ਹੈਗਾ, ਕਿ ਜੋ ਪਬਲਿਕ ਸਰਵਿਸ ਡਿਲੀਵਰੀ ਸਿਸਟਮ ਹੈ, ਉਸ ਨੂੰ ਇੰਪਰੂਵ ਕੀਤਾ ਜਾਵੇ। ਜੇ ਮੈਂ ਫਾਜ਼ਿਲਕਾ ਸੀ ਜਾਂ ਗੁਰਦਾਸਪੁਰ ਸੀ ਜਾਂ ਜਲੰਧਰ 'ਚ ਹੈ, ਜਿਸ ਜ਼ਿਲ੍ਹੇ 'ਚ ਗਿਆ, we have always topped in public service delivery system. Second ਸਾਡਾ ਰਿਹਾ ਹੈ, ਹੁਣ ਸਰਕਾਰ ਦੀ ਵੀ ਉਹਦੇ ਵਿੱਚ ਅਲਾਈਨਮੈਂਟ ਹੈ ਕਿ services at the door step, ਕਿ ਲੋਕਾਂ ਨੂੰ ਘਰ ਬੈਠੇ ਬੈਠੇ ਜਿਹੜੀ ਸੁਵਿਧਾਵਾਂ ਹੈ, ਸਰਟੀਫਿਕੇਟਸ ਹੈ, ਪੈਨਸ਼ਨਸ ਹੈ, ਉਹਨਾਂ ਨੂੰ ਜਾਣਾ ਵੀ ਨਾ ਪਏ। They should get those services for which they are eligible at their doorstep. ਤੇ ਅਸੀਂ ਇਹਨਾਂ ਚੀਜ਼ਾਂ ਲਈ ਬਹੁਤ ਜ਼ਿਆਦਾ ਪੁਸ਼ ਕਰਦੇ ਹਾਂ। ਉਹਦੇ ਨਾਲ ਦੋ ਚੀਜ਼ਾਂ ਹੋ ਜਾਂਦੀਆਂ। ਇੱਕ ਤਾਂ ਲੋਕਾਂ ਨੂੰ ਆਪਣੇ ਜੀ ਸਰਵਿਸਿਜ਼ ਮਿਲ ਜਾਂਦੀਆਂ, ਆਪਣਾ ਉਹ ਸਮਾਂ ਨਹੀਂ ਨਸ਼ਟ ਕਰਦੇ ਦਫ਼ਤਰਾਂ ਦੇ ਧੱਕੇ ਖਾਣ ਦਾ, ਜਿਹੜੀ ਤੁਸੀਂ ਗੱਲ ਕਹੀ ਕਿ ਸਿਫਾਰਿਸ਼ਾਂ ਨਾਲ ਹੁੰਦਾ ਹੈਗਾ ਕੰਮ। ਦੂਜਾ, ਜਦੋਂ ਉਹ ਸਾਡੇ ਕੋਲ ਨਹੀਂ ਆਉਣਗੇ, ਉਹਨਾਂ ਨੂੰ ਆਪਣਾ ਕੰਮ ਬੈਠੇ ਬਿਠਾਏ ਮਿਲਦਾ ਹੈ, ਸਾਡੇ ਕੋਲ ਆ ਕੇ ਨਹੀਂ ਮਿਲਦੇ ਪਏ, ਸਾਡਾ ਜਿਹੜੇ ਆਫੀਸਰਸ ਦਾ ਸਮਾਂ ਉਹ ਵੀ ਬਚਣਾ ਹੈਗਾ and officers can use that time for the other development works of the city. ਕਿਤੇ ਕੋਈ ਪ੍ਰੋਜੈਕਟ ਲੈ ਕੇ ਆਉਣਾ, ਕਿਤੇ ਕੋਈ ਸੜਕ ਠੀਕ ਕਰਵਾਉਣੀ, ਕਿਤੇ ਕੋਈ ਇੰਸਟੀਟਿਊਸ਼ਨ ਲੈ ਕੇ ਆਉਣਾ ਹੈਗਾ, ਉਹਦੇ ਵਿੱਚ ਤੁਸੀਂ ਆਪਣਾ, ਮੈਂ ਆਪਣੇ ਸਾਰੇ ਆਫੀਸਰਸ ਨੂੰ ਇਹ ਚੀਜ਼ ਕਹਿੰਦਾ, services should be provided at the earliest at the doorstep so that you can spend your time on other important projects. ਸਿਫਾਰਿਸ਼ਾਂ ਲਈ ਮੇਰੇ ਸਾਰੇ ਮਤਲਬ ਆਫੀਸਰਸ ਨੂੰ ਵੀ ਐਂਡ ਜੋ ਲੋਕ ਆਉਂਦੇ ਆ ਉਹਨਾਂ ਨੂੰ ਵੀ ਕਹਿੰਦਾ ਕਿ ਕੋਈ ਸਿਫਾਰਿਸ਼ ਜੇ ਤੁਹਾਡੀ ਹੈ, ਕੋਈ ਗੱਲ ਨਹੀਂ, I don't, ਮੈਂ ਮਨਾ ਨਹੀਂ ਕਰਦਾ ਕਿ ਮਤ ਲਓ, ਪਰ ਜਿਹਦੀ ਕੋਈ ਸਿਫਾਰਿਸ਼ ਨਹੀਂ ਹੈ, ਉਹ ਸਿੱਧਾ ਮੇਰੇ ਕੋਲ ਆ ਜਾਏ ਕਿ ਬਈ ਜਿਹਦੀ ਕੋਈ ਸਿਫਾਰਿਸ਼ ਨਹੀਂ ਹੈ, I am sitting, I am the representative of the government, ਤੇ ਮੇਰੇ ਕੋਲ ਤੁਸੀਂ ਆਓਗੇ, ਜੇ ਤੁਹਾਡਾ ਜੈਨੂਇਨ ਐਂਡ ਮੈਰਿਟ ਤੇ ਕੰਮ ਹੈ, ਤੁਹਾਡਾ ਕੰਮ ਹੋ ਜਾਣਾ।
ਤੁਹਾਡੀ ਜ਼ਿੰਦਗੀ ਇੱਕ ਪ੍ਰੇਰਨਾ ਹੈ, ਕਿਉਂਕਿ ਜਿੰਨਾ ਕੁ ਮੈਂ ਪੜ੍ਹਿਆ ਜਾਂ ਜਿੰਨਾ ਕੁ ਮੈਂ ਜਾਣਿਆ, ਇੱਕ ਪ੍ਰੇਰਨਾ ਹੈ। ਕੁਝ ਇਨਸਾਨ ਸਫ਼ਰ ਇਖਤਿਆਰ ਕਰਦੇ ਨੇ, ਕੁਝ ਸਖਤ ਮਿਹਨਤ ਕਰਕੇ ਮੰਜ਼ਲਾਂ ਤੱਕ ਪਹੁੰਚਦੇ ਨੇ। ਜਾਂਦੇ ਜਾਂਦੇ ਇੱਕ ਮੈਸੇਜ ਦੇਣਾ ਹੈ ਕਿ ਜਿੱਦਾਂ ਅਸੀਂ ਦੇਖਦੇ ਹਾਂ ਨਾਰਮਲੀ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਇਮੀਗ੍ਰੇਸ਼ਨ ਦੇ ਬੋਰਡ ਲੱਗੇ ਆ, ਕਿਤੇ ਅਸੀਂ ਹੋਰ ਜਾ ਕੇ ਦੇਖਦੇ ਹਾਂ ਕਿ ਜਿਹੜੇ ਸਾਡੇ ਬੋਰਡਸ ਲੱਗੇ ਆ, IAS ਦੀ ਕੋਚਿੰਗ ਦੇ ਬੋਰਡਸ ਲੱਗੇ ਆ, ਮਤਲਬ ਕਿਤੇ ਨਾ ਕਿਤੇ ਇਹ ਜਿਹੜਾ ਬ੍ਰੇਨ ਡਰੇਨ ਹੋ ਰਿਹਾ ਜਾਂ ਪੰਜਾਬ ਦੇ ਵਿੱਚ ਵੀ ਮੌਕੇ ਹੈ ਨੇ, ਜੇਕਰ ਅਸੀਂ ਮਿਹਨਤ ਕਰਦੇ ਹਾਂ ਤੇ ਇਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਚਾਂਸਸ ਸਾਨੂੰ ਮਿਲ ਸਕਦੇ ਆ। ਕੀ ਕਹਿਣਾ ਚਾਹੋਗੇ, ਮੈਸੇਜ ਦੇਣਾ ਸਰ ਅਸੀਂ?
ਬਿਲਕੁਲ ਜੀ, ਮੈਂ ਸਾਰੇ ਜਿਹੜੇ ਦਰਸ਼ਕ ਸੁਣਦੇ ਪਏ ਨੇ ਐਂਡ ਸਪੈਸ਼ਲੀ ਜੋ ਪੇਰੈਂਟਸ ਸੁਣ ਰਹੇ ਹੈ ਜਾਂ ਬੱਚੇ ਮੇਰੀ ਉਮਰ ਦੇ ਜਾਂ ਛੋਟੇ ਜੋ ਆਪਣੇ ਅਜੇ ਪੜ੍ਹ ਰਹੇ ਨੇ, ਉਹ ਸਾਰੇ ਦਰਸ਼ਕ ਸੁਣਦੇ ਪਏ ਨੇ, ਉਹਨਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ Punjab is a land of opportunities. ਮੈਂ ਖੁਦ ਪੰਜਾਬੀ ਹਾਂ, ਮੈਂ ਜਿਵੇਂ ਦੱਸਿਆ ਬਾਰਡਰ ਜ਼ਿਲ੍ਹੇ ਤੋਂ ਮੈਂ ਆਇਆ ਹੈਗਾ। ਇੱਕ ਮਨ 'ਚ ਜਦੋਂ ਸੁਪਨਾ ਲਿਆ ਕਿ ਕੁਝ ਕਰਨਾ ਹੈਗਾ ਤੇ ਉਸ ਨੂੰ ਪੂਰਾ ਵੀ ਕਰ ਪਾਏ। ਕਿੰਨੇ ਅਜਿਹੇ ਬੱਚੇ ਨੇ ਜੋ ਬਹੁਤ ਜ਼ਿਆਦਾ ਹੁਸ਼ਿਆਰ ਹੋਣੇ ਆ, ਬਹੁਤ ਜ਼ਿਆਦਾ ਰਿਸੋਰਸਿਸ ਹੋਣੇ ਆ। ਜੇ ਨਹੀਂ ਹੈ ਰਿਸੋਰਸਿਸ ਤਾਂ ਅਸੀਂ ਪ੍ਰੋਵਾਈਡ ਕਰਾਂਗੇ, ਸਰਕਾਰ ਪ੍ਰੋਵਾਈਡ ਕਰੂਗੀ, ਪ੍ਰਸ਼ਾਸਨ ਪ੍ਰੋਵਾਈਡ ਕਰੂਗਾ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਵੀ ਜੌਬ ਜਾਂ ਕੋਈ ਤੁਸੀਂ ਜਿਸ ਵੀ ਚੀਜ਼ ਲਈ ਆਪਣਾ ਸੁਪਨਾ ਸੋਚ ਸੰਜੋ ਕੇ ਬੈਠੇ ਹੋ, ਚੰਗਾ ਹੈ ਜਾਂ ਮਾੜਾ ਹੈ।
ਪਰ ਸੁਸਾਇਟੀ ਨੂੰ ਵਾਪਸ ਦੇਣਾ ਸਾਡਾ ਇੱਕ ਬਹੁਤ ਵੱਡਾ ਕਰਤੱਵ ਹੈਗਾ। ਜੇ ਤੁਸੀਂ ਕੋਈ ਖਿਡਾਰੀ ਬਣਨਾ ਚਾਹੁੰਦੇ ਹੋ, ਤੁਸੀਂ ਦੇਖੋ ਓਲੰਪਿਕਸ ਹੋਏ, ਕਿੰਨੇ ਬੱਚੇ ਆਪਣੇ ਪੰਜਾਬ ਦੇ, ਹਰਿਆਣਾ ਦੇ ਓਲੰਪਿਕਸ 'ਚ ਮੈਡਲ ਲੈ ਕੇ ਆਏ, ਕਿੰਨਾ ਉਹਨਾਂ ਨੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ, ਦੇਸ਼ ਦਾ ਨਾਂ ਰੋਸ਼ਨ ਕੀਤਾ। ਅੱਗੇ ਉਹਨਾਂ ਨੂੰ ਨੌਕਰੀਆਂ ਵੀ ਸਰਕਾਰ ਨੇ ਦੇ ਦਿੰਦੀਆਂ। ਤੁਸੀਂ ਜੇ ਕੋਈ ਆਪਣਾ ਆਰਟਿਸਟ ਬਣਨਾ ਚਾਹੁੰਦੇ ਹੋ, there are so many courses available, skill development ਦੇ ਕੋਰਸਿਸ ਹੈਗੇ। ਜੇ ਤੁਸੀਂ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਹੋ, IAS, PCS, ਬੈਂਕਾਂ ਦੀ ਨੌਕਰੀਆਂ ਇੰਨੀਆਂ ਨਿਕਲਦੀਆਂ, ਟੀਚਰਸ ਦੀ ਨੌਕਰੀਆਂ ਇੰਨੀਆਂ ਨਿਕਲਦੀਆਂ। ਸੋ ਲੈਂਡ ਆਫ ਓਪਰਚੁਨਿਟੀਜ਼ ਪੂਰੀ ਤਰ੍ਹਾਂ ਭਰਿਆ ਹੋਇਆ ਹੈਗਾ। ਆਪਾਂ ਜੇ ਮਨ 'ਚ ਸਾਡੇ ਹੈ ਵੀ ਕਿ ਬਾਹਰ ਜਾਣਾ, ਮੈਂ ਤੁਹਾਨੂੰ ਰੋਕਦਾ ਨਹੀਂ, ਪਰ ਜੇ ਬਾਹਰ ਜਾ ਕੇ ਤੁਸੀਂ ਕੁਝ ਅਚੀਵ ਕਰ ਵੀ ਲੈਂਦੇ ਹੋ, ਤੁਸੀਂ ਕੁਝ ਬਣ ਵੀ ਜਾਂਦੇ ਹੋ, ਆਪਣੇ ਪੰਜਾਬ ਨੂੰ, ਆਪਣੀ ਧਰਤੀ ਨੂੰ ਨਹੀਂ ਭੁੱਲਣਾ। ਵਾਪਸ ਆ ਕੇ ਤੁਸੀਂ ਜੋ ਸੁਪਨਾ ਦੇਖਿਆ ਸੀਗਾ, ਜਿਹੜੇ ਬਾਕੀ ਤੁਹਾਡੇ ਨਾਲ ਦੇ ਜਾਂ ਤੁਹਾਡੇ ਤੋਂ ਛੋਟੇ ਜਿਹੜੇ ਲੋਕੀ ਅੱਜ ਸੁਪਨਾ ਦੇਖ ਰਹੇ ਆ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੀ ਤੁਸੀਂ ਪੂਰੀ ਆਪਣੀ ਕੋਸ਼ਿਸ਼ ਕਰਨੀ ਹੈਗੀ। ਕੁਛ ਨਾ ਕੁਛ ਜੋ ਤੁਸੀਂ ਸੁਸਾਇਟੀ ਤੋਂ ਲਿਆ, ਉਹਨੂੰ ਸੁਸਾਇਟੀ ਨੂੰ ਜ਼ਰੂਰ ਵਾਪਸ ਦੇਣਾ ਹੈਗਾ, ਸੋ that ਉਹ ਬੱਚੇ ਜੋ ਅੱਜ ਇਹ ਸੋਚ ਰਹੇ ਨੇ ਕਿ ਅਸੀਂ ਵੀ ਬੜੇ ਵੱਡੇ ਹੋ ਕੇ ਕੁਛ ਬਣਾਂਗੇ, ਕੁਛ ਕਰਾਂਗੇ, ਉਹਨਾਂ ਨੂੰ ਆਪਾਂ ਜਿਹੜਾ ਸਪੋਰਟ ਕਰ ਸਕੀਏ, ਉਹਨਾਂ ਨੂੰ ਅੱਗੇ ਵਧਣ ਦਾ ਜਿਹੜਾ ਮੌਕਾ ਦੇ ਸਕੀਏ। ਸੋ ਜਿੰਨੇ ਵੀ ਦਰਸ਼ਕ, ਜਿਵੇਂ ਮੈਂ ਕਿਹਾ, ਇਸ ਨੂੰ ਦੇਖ ਰਹੇ ਨੇ, ਇਸ ਗੱਲ ਦਾ ਜ਼ਰੂਰ ਧਿਆਨ ਰੱਖਣ।
ਸਰ, ਬਹੁਤ ਹੀ ਵਧੀਆ ਮੈਸੇਜ ਔਰ ਤੁਹਾਡੀ ਸੋਚ ਨੂੰ ਸਲਾਮ। ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਸ਼ੁਕਰੀਆ ਜੀ।